ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋਨਾਂ ਚੈਨਲਾਂ ਤੇ ਸਾਡੇ ਕੋਸ਼ਿਸ਼ ਹੁੰਦੀ ਹੈ ਕਿ ਗੁਰਬਾਣੀ ਦੇ ਆਸ਼ੇ ਮੁਤਾਬਿਕ ਅਸੀਂ ਆਪਣਾ ਜੀਵਨ ਬਤੀਤ ਕਰੀਏ, ਆਪਣੇ ਆਪ ਨੂੰ ਗੁਣਾਂ ਦਾ ਧਾਰਨੀ ਬਣਾਈਏ ਗੁਰਬਾਣੀ ਅਨੁਸਾਰ, ਤੇ ਉਹਦੇ ਨਾਲ ਅਸੀਂ ਇੱਕ ਸੋਹਣਾ ਸਮਾਜ ਸਿਰਜਣ ਦੀ ਕੋਸ਼ਿਸ਼ ਕਰੀਏ। ਇਹੀ ਪੱਖ ਸਾਨੂੰ ਗੁਰਬਾਣੀ ਤੋਂ ਹਰ ਵੇਲੇ ਦੇਖਣ ਨੂੰ ਮਿਲਦਾ। ਮਾਨਵਤਾ ਲਈ, ਹਰ ਇੱਕ ਪਾਸੇ ਲਈ ਅਸੀਂ ਇੱਕ ਬੜੀ ਵਧੀਆ ਸਮਾਜ ਸਿਰਜ ਸਕਦੇ ਹਾਂ। ਇਹਦੇ ਵਿੱਚ ਮੇਰਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੇ ਹਫਤੇ ਟੌਪਿਕ ਸ਼ੁਰੂ ਕੀਤਾ ਮਾਫੀ ਦਾ ਉਸੇ ਨੂੰ ਹੀ ਅਸੀਂ ਕੰਟੀਨਿਊ ਕਰਨਾ।
ਜੀ।
ਉਹਦੇ ਵਿੱਚ ਅਸੀਂ ਜਿਉਂ-ਜਿਉਂ ਧਾਰਮਿਕ ਪੱਖ ਵੱਲ ਜਾਂਦਿਆਂ ਹੋਇਆਂ ਕਈ ਸਵਾਲ ਸਾਡੇ ਕੋਲ ਬੜੇ ਹੋਰ ਵੀ ਹੈਗੇ ਆ ਜਿਹੜੇ ਦਰਸ਼ਕਾਂ ਨੇ ਵੀ ਪੁੱਛੇ ਜਾਂ ਹੋਰ ਵੀ ਅਸੀਂ ਕੀਤੇ। ਪਹਿਲੀ ਗੱਲ ਤਾਂ ਕੀ ਮਾਫੀ ਦਾ ਅਰਥ ਗਲਤੀ ਕਰਨ ਵਾਲੇ ਨਾਲ ਮੁੜ ਤੋਂ ਸੰਬੰਧ ਜੋੜਨਾ ਹੈ, ਤੇ ਕੀ ਉਹਦਾ ਸੰਬੰਧ ਦਾ ਲੈਵਲ ਉਹੀ ਬਣ ਜਾਂਦਾ ਮਾਫ ਕਰਨ ਤੋਂ ਬਾਅਦ ਕਿ ਨਹੀਂ?
ਹਾਂ ਜੀ, ਦੇਖੋ, ਜਦੋਂ ਅਸੀਂ ਪਿਛਲੇ ਐਪੀਸੋਡ ਦੀ ਗੱਲ ਕੀਤੀ ਸੀਗੀ ਮੁਆਫੀ ਦੀ, ਤਾਂ ਇਹਦੇ 'ਚ ਜ਼ਰੂਰੀ ਨਹੀਂ ਕਿ ਅਸੀਂ ਉਹਦੇ ਸੰਬੰਧ ਕਾਇਮ ਕਰਨੇ ਆ, ਉਹ ਤੇ ਅਗਲੀ ਗੱਲ ਆ। ਪਹਿਲੀ ਗੱਲ ਆ, ਮੁਆਫੀ ਦਾ ਜਿਹੜਾ ਲਾਭ ਆ ਉਹ ਤੁਹਾਨੂੰ ਆਪਣੇ ਆਪ ਨੂੰ ਆ, ਤੁਸੀਂ ਇੰਝ ਆਖੀਏ ਕਿ ਆਪਣੇ ਆਪ ਨੂੰ ਮੁਆਫ ਕਰਨਾ ਹੁੰਦਾ, ਕਿਉਂਕਿ ਜਦੋਂ ਅਸੀਂ ਕਿਸੇ ਨੂੰ ਮੁਆਫ ਨਹੀਂ ਕਰਦੇ, ਸਾਡੇ ਅੰਦਰ ਬਦਲੇ ਦੀ ਭਾਵਨਾ ਹੁੰਦੀ ਆ, ਗੁੱਸਾ ਹੁੰਦਾ, ਅਸੀਂ ਉਹਨੂੰ ਕਿਸੇ ਤਰ੍ਹਾਂ ਨਾਲ ਜਿਹੜਾ ਗਲਤੀ ਕਰਨ ਵਾਲਾ, ਵਧੀਕੀ ਕਰਨ ਵਾਲਾ, ਸਾਨੂੰ ਚੋਟ ਪਹੁੰਚਾਉਣ ਵਾਲਾ, ਉਹਨੂੰ ਨੁਕਸਾਨ ਪਹੁੰਚਾਉਣ ਦੀ ਵਿਉਂਤ ਬਣਾਉਂਦੇ ਰਹਿੰਦੇ ਆ। ਉਹ ਤੇ ਜਦੋਂ ਨੁਕਸਾਨ ਪਹੁੰਚਾਵਾਂਗੇ ਉਹਨੂੰ ਉਦੋਂ ਪਤਾ ਚੱਲੂਗਾ, ਪਰ ਉਸ ਤੋਂ ਪਹਿਲਾਂ ਅਸੀਂ ਆਪਣੇ ਆਪ ਨੂੰ ਜਿਹੜਾ ਉਹ ਕਸ਼ਟ ਵਿੱਚ ਪਾਈ ਰੱਖਦੇ ਹਾਂ, ਨਰਕ ਭੋਗਦੇ ਹਾਂ। ਅਸੀਂ ਕਹਿ ਸਕਦੇ ਹਾਂ ਕਿ ਅਸੀਂ ਉਸ ਗੁਨਾਹ ਦੀ ਸਜ਼ਾ ਆਪਣੇ ਆਪ ਨੂੰ ਦੇ ਰਹੇ ਹੁੰਦੇ ਹਾਂ ਜਿਹੜਾ ਕਿ ਗੁਨਾਹ ਅਸੀਂ ਕੀਤਾ ਨਹੀਂ ਹੁੰਦਾ, ਉਹ ਦੂਜੇ ਨੇ ਕੀਤਾ, ਪਰ ਉਹਦੀ ਸਜ਼ਾ ਜਿਹੜੀ ਆ ਉਹ ਅਸੀਂ ਖੁਦ ਭੋਗ ਰਹੇ ਹੁੰਦੇ ਹਾਂ,
ਕੀਤਾ ਵੀ ਨਹੀਂ। ਠੀਕ ਹੈ। ਕਿਉਂਕਿ ਅਸੀਂ ਉਹ ਦਰਦ ਨੂੰ ਮਹਿਸੂਸ ਕਰ ਰਹੇ ਹਾਂ।
ਇਸ ਲਈ ਜਿਹੜਾ ਜਦੋਂ ਖਿਮਾ ਕਰਦੇ ਹਾਂ ਤਾਂ ਅਸੀਂ ਜਿਹੜਾ ਉਹ ਸਾਡੇ ਅੰਦਰ ਜਿਹੜੀ ਉਹ ਭਾਵਨਾ ਜਿਹੜੀ ਆ ਬਦਲੇਖੋਰੀ ਦੀ, ਬਦਲਾ ਲੈਣ ਦੀ, ਉਹਨੂੰ ਨੁਕਸਾਨ ਪਹੁੰਚਾਉਣ ਦੀ, ਅਸੀਂ ਉਹਦੇ ਤੋਂ ਆਪਣੇ ਆਪ ਨੂੰ ਉੱਪਰ ਉਠਾਉਂਦੇ ਹਾਂ।
ਠੀਕ ਹੈ।
ਇਹਦਾ ਭਾਵ ਨਹੀਂ ਕਿ ਅਸੀਂ ਜਿਹੜਾ ਕੋਈ ਗਲਤ ਹੋਇਆ ਅਸੀਂ ਉਸ ਗਲਤ ਨੂੰ ਠੀਕ ਨਹੀਂ ਠਹਿਰਾਉਂਦੇ, ਉਹਨੂੰ ਜਾਇਜ਼ ਠਹਿਰਾਉਣ ਦਾ ਅਸੀਂ ਕੋਈ ਸਰਟੀਫਿਕੇਟ ਨਹੀਂ ਜਾਰੀ ਕਰ ਦਿੰਦੇ। ਦੂਜੀ ਗੱਲ ਇਹ ਆ ਕਿ ਫਿਰ ਇਹ ਨਿਰਭਰ ਕਰਦਾ ਕਿ ਗਲਤੀ ਕਿਹੋ ਜਿਹੀ ਆ ਤੇ ਗਲਤੀ ਕਰਨ ਵਾਲਾ ਕੌਣ ਆ, ਕੀ ਉਹਦਾ ਪਾਤਰ ਹੈ ਵੀ ਆ ਜਾਂ ਨਹੀਂ।
ਠੀਕ ਹੈ।
ਕਈ ਵਾਰ ਐਸੀ ਸਿਚੁਏਸ਼ਨ ਹੁੰਦੀ ਆ ਕਿ ਉਹਨੂੰ ਪਹਿਲੀ ਵਾਰ ਮੁਆਫ ਨਹੀਂ ਕੀਤਾ ਜਾ ਸਕਦਾ ਹੁੰਦਾ, ਕਿਉਂਕਿ ਮੁਆਫ ਕਰਨ ਦੀ ਸੂਰਤ ਵਿੱਚ ਉਹ ਹੁੰਦਾ ਵੀ ਨਹੀਂ।
ਠੀਕ।
ਜਿਹੜਾ ਇਨਸਾਨ ਮੰਨ ਲਓ ਜਿਹੜਾ ਕੋਈ ਜਾਨਵਰ ਆ, ਪਾਗਲ ਕੁੱਤਾ, ਉਹਦੇ ਉੱਤੇ ਉਹਦੀ ਜਿਹੜੀ ਵਧੀਕੀ ਆ ਉਹਨੂੰ ਮੁਆਫ ਕਰਨਾ, ਖਿਮਾ ਕਰਨਾ ਜਿਹੜਾ, ਉਹ ਖਿਮਾ ਕਰਨਾ ਨਹੀਂ ਆਖਿਆ ਜਾਊਗਾ, ਕਿਉਂਕਿ ਉਹਨੂੰ ਸਮਝ ਹੀ ਨਹੀਂ ਸੋ, ਉਹ ਆਪਣੇ ਹੋਸ਼ ਹੋਸ਼ ਗਵਾ ਬੈਠਾ ਹੋਇਆ।
ਹਾਂਜੀ, ਪਤਾ ਹੀ ਨਹੀਂ।
ਤੇ ਇਸੇ ਤਰ੍ਹਾਂ ਜਿਹੜੇ ਇਨਸਾਨ ਜਦੋਂ ਐਸੇ ਪੱਧਰ ਤੇ ਆ ਜਾਣ, ਤਾਂ ਅਸੀਂ ਉਹਨਾਂ ਨੂੰ ਉਸ ਲਈ ਮੁਆਫ ਕਰਨ ਦਾ ਕੋਈ ਅਰਥ ਨਹੀਂ। ਇਸ ਲਈ ਇਹ ਵੀ ਸਾਡੇ ਦਰਸ਼ਕ ਜਿਹੜੇ ਆ, ਇਹ ਪਹਿਲੂ ਵੀ ਜਿਹੜਾ ਉਹ ਧਿਆਨ ਵਿੱਚ ਰੱਖਣ ਕਿ ਜਦੋਂ ਅਸੀਂ ਮੁਆਫੀ ਦੀ ਗੱਲ ਕਰਦੇ ਹਾਂ ਤਾਂ ਇਹ ਪਾਤਰਤਾ ਅਤੇ ਗਲਤੀ ਕਿਹੋ ਜਿਹੀ ਆ, ਉਹਦਾ ਕਿਹੋ ਜਿਹਾ ਅਸਰ ਪਊਗਾ, ਮੇਰੇ ਉੱਤੇ ਨਹੀਂ ਬਲਕਿ ਦੂਜਿਆਂ ਤੇ ਵੀ ਕਿਹੋ ਜਿਹਾ ਪਊਗਾ, ਇਹਨਾਂ ਨੂੰ ਵੀ ਧਿਆਨ ਵੀ ਰੱਖਣ ਦੀ ਲੋੜ ਆ।
ਠੀਕ।
ਤੋ ਜਿਹੜੀ ਆ ਐਸੀਆਂ ਵਧੀਕੀਆਂ ਜਿਹੜੇ ਕਿ ਮੇਰੇ ਨਾਲ ਸੰਬੰਧਿਤ ਆ, ਜੇ ਤੁਸੀਂ ਮੰਨ ਲਓ ਤੁਸੀਂ ਮੈਨੂੰ ਕੁਝ ਅਪਸ਼ਬਦ ਬੋਲ ਦਿੱਤੇ ਆ, ਉਹ ਮੇਰੇ ਨਾਲ ਸੰਬੰਧਿਤ ਆ। ਹੁਣ ਉਹ ਮੈਂ ਨਿਰਣਾ ਕਰਾਂ, ਮੇਰੀ ਚੋਣ ਆ, ਉਹ ਜ਼ਰੂਰੀ ਨਹੀਂ ਕਿ ਜਿਹੜੇ ਆ ਤੁਹਾਡਾ ਸੰਬੰਧ ਬਣ ਵੀ ਸਕਦੇ, ਨਹੀਂ ਬਣ ਸਕਦੇ, ਪਰ ਮੈਂ ਆਪਣੇ ਮਨੋਂ, ਤੇ ਉਹ ਗੁਰੂ ਸਾਹਿਬ ਦਾ ਇੱਕ ਪਾਵਨ ਫਰਮਾਨ ਆ ਜਿਹਦੇ ਚ ਰੱਬ ਨਾਲ ਜੁੜੇ ਹੋਏ ਵਿਅਕਤੀ ਦੇ ਉਹ ਤਿੰਨ ਲੱਛਣ ਦੱਸਦੇ ਆ ਕਿ ਜਿਹੜੇ ਵੀ ਇਨਸਾਨ ਸਹੀ ਅਰਥਾਂ ਵਿੱਚ ਰੱਬ ਨਾਲ ਜੁੜੇ ਹੋਏ ਆ, ਉਹਨਾਂ ਦੇ ਆਹ ਤਿੰਨ ਗੁਣ ਆ। ਉਹਨਾਂ ਵਿੱਚੋਂ ਇੱਕ ਲੱਛਣ ਇਹ ਆ ਕਿ ਉਹ ਸਾਰਿਆਂ ਨੂੰ ਆਪਣੇ ਮਿੱਤਰ ਸਮਝਦਾ। ਗੁਰੂ ਸਾਹਿਬ ਆਪਣੇ ਉੱਤੇ ਗੱਲ ਢੁਕਾ ਕੇ ਦੱਸਦੇ ਆ ਸਾਨੂੰ ਕਿ ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ।
ਠੀਕ ਹੈ।
ਹੁਣ ਜੇਕਰ ਹੋ ਸਕਦਾ ਕਿਸੇ ਨੇ ਪੁੱਛਿਆ ਵੀ ਹੋਵੇ, ਪਰ ਜੇਕਰ ਅਸੀਂ ਜਾਣਨਾ ਚਾਹੀਏ ਕਿ ਗੁਰੂ ਸਾਹਿਬ ਜਿਨ੍ਹਾਂ ਨੇ ਤੱਤੀਆਂ ਤਵੀਆਂ ਤੇ ਬਿਠਾਇਆ, ਉਹਨਾਂ ਦੇ ਰਸਤੇ ਵਿੱਚ ਕਈ ਤਰ੍ਹਾਂ ਦੀਆਂ ਰੁਕਾਵਟਾਂ ਖੜੀਆਂ ਕੀਤੀਆਂ, ਉਹ ਸੱਜਣ ਤੇ ਨਹੀਂ ਆਖੇ ਜਾ ਸਕਦੇ। ਤੇ ਜਿਹੜੇ ਬਾਕੀ ਜਿਹੜੇ ਆ ਜਿਨ੍ਹਾਂ ਨੇ ਗੁਰੂ ਸਾਹਿਬਾਨ ਦੇ ਰਸਤੇ ਵਿੱਚ ਕਈ ਤਰ੍ਹਾਂ ਦੇ ਰੋੜੇ ਅਟਕਾਏ, ਜੇ ਗੁਰੂ ਸਾਹਿਬ ਨੂੰ ਸ਼ਹੀਦ ਕੀਤਾ, ਤਾਂ ਉਹ ਸੱਜਣ ਤਾਂ ਨਹੀਂ। ਪਰ ਜੇਕਰ ਮਹਾਰਾਜ ਨੂੰ ਪੁੱਛੀਏ ਕਿ ਮਹਾਰਾਜ ਵੀ ਸੱਜਣ ਕਿਵੇਂ ਹੋਏ, ਪਰ ਮਹਾਰਾਜ ਦਾ ਉੱਤਰ ਇਹੀ ਹੋਊਗਾ, ਬਾਣੀ ਜੋ ਸਾਨੂੰ ਮਿਲਦਾ, ਕਿ ਇਹ ਦੂਜਿਆਂ ਦੀ ਸਮੱਸਿਆ, ਮੇਰੇ ਮਨ ਵਿੱਚ ਉਹਨਾਂ ਪ੍ਰਤੀ ਸ਼ਤਰੁਤਾ ਵਾਲਾ, ਵੈਰ ਭਾਵਨਾ ਵਾਲਾ ਕੋਈ ਭਾਵ ਨਹੀਂ। ਮੈਂ ਉਹਨਾਂ ਨੂੰ ਆਪਣਾ ਦੁਸ਼ਮਣ ਨਹੀਂ ਸਮਝਦਾ। ਉਹਨਾਂ ਦੀ ਧਿਆਨ ਰਹੇ ਕਿ ਉਹਨਾਂ ਦਾ ਜੋ ਉਠਾਇਆ ਗਲਤ ਕਦਮ ਆ, ਉਹਨੂੰ ਸਲਾਹ ਰਹੇ, ਬਲਕਿ ਉਹ ਜਿਸ ਬੇਹੋਸ਼ੀ ਵਿੱਚ, ਅਗਿਆਨਤਾ ਵਿੱਚ, ਬੇਸਮਝੀ ਵਿੱਚ, ਮੂੜ੍ਹਤਾ ਵਿੱਚ ਕਦਮ ਪੁੱਟ ਰਹੇ ਆ, ਗੁਰੂ ਸਾਹਿਬ ਉਸ ਨੂੰ ਧਿਆਨ ਵੀ ਰੱਖਦੇ ਹੋਏ ਆਖਦੇ ਕਿ ਮੈਂ ਉਹਨਾਂ ਨੂੰ ਆਪਣਾ ਦੁਸ਼ਮਣ ਨਹੀਂ ਸਮਝਦਾ, ਉਹ ਮੈਨੂੰ ਸਮਝਦੇ ਆ, ਇਹ ਉਹਨਾਂ ਦੀ ਸਮੱਸਿਆ, ਉਹਨਾਂ ਤੇ ਨਿਰਭਰ ਕਰਦਾ, ਪਰ ਮੇਰੇ ਮਨ ਵਿੱਚ ਉਹਨਾਂ ਪ੍ਰਤੀ ਕੋਈ ਦੁਸ਼ਮਣੀ ਨਹੀਂ।
ਠੀਕ।
ਇਸ ਲਈ ਗੁਰਬਾਣੀ ਵਿੱਚ ਜਦੋਂ ਮਨ ਦੀ ਟਿਕਾਊ ਦੀ ਗੱਲ ਕੀਤੀ ਆ, ਤਾਂ ਗੁਰੂ ਸਾਹਿਬ ਨੇ ਬੜਾ ਸਪਸ਼ਟ ਜਿਹੜਾ ਉਹ ਨਿਰਣਾਇਕ ਫੈਸਲਾ ਦਿੱਤਾ ਆ ਕਿ ਜਿੰਨਾ ਚਿਰ ਇਹ ਮਨੁੱਖ ਕਿਸੇ ਨੂੰ ਆਪਣਾ ਦੁਸ਼ਮਣ ਸਮਝਦਾ, ਕਿਸੇ ਨੂੰ ਮਿੱਤਰ ਸਮਝਦਾ, ਓਨਾ ਚਿਰ ਇਹਦਾ ਮਨ ਟਿਕ ਹੀ ਨਹੀਂ ਸਕਦਾ। ਭਾਵੇਂ ਕਿੰਨੇ ਵੀ ਸਾਧਨ ਅਪਣਾ ਲਵੇ, ਮਾਲਾ ਕੇ ਵੱਖੋ ਵਿਸ਼ੇਸ਼ ਮੰਤਰ ਜਪ ਲਵੇ, ਜਬ ਧਾਰੈ ਕੋ ਵੈਰੀ ਮੀਤ, ਤਬ ਲਗ ਨਿਹਚਲ ਨਾਹੀ ਚੀਤ।
ਤੇ ਇਹਦਾ ਜਿਹੜਾ ਲਾਭ ਜਿਹੜਾ ਉਹ ਸਭ ਤੋਂ ਵੱਡਾ ਤਾਂ ਸਾਨੂੰ ਮਿਲਣਾ ਸੀਗਾ। ਜਦੋਂ ਕਿਸੇ ਦੂਸਰੇ ਨੂੰ ਮੁਆਫ ਕਰਦਾ ਤਾਂ ਅਸੀਂ ਉਹਦਾ ਜਿਹੜਾ ਉਹਨੂੰ ਮੌਕਾ ਦੇ ਰਹੇ ਹਾਂ ਉਹਨੂੰ ਕਿ ਭਾਈ ਤੂੰ ਆਹ ਜਿਹੜੀ ਗਲਤੀ ਕੀਤੀ ਸੀ, ਅਸੀਂ ਤੈਨੂੰ ਮੁਆਫ ਕਰ ਰਹੇ ਹਾਂ, ਪਰ ਇਹਦਾ ਇਹ ਭਾਵ ਨਹੀਂ ਕਿ ਤੂੰ ਉਹ ਠੀਕ ਕੀਤਾ, ਉਹਨੂੰ ਜਾਇਜ਼ ਨਹੀਂ ਠਹਿਰਾ ਰਹੇ। ਹਾਂਜੀ। ਪਰ ਇਸ ਤੋਂ ਇਲਾਵਾ ਅਸੀਂ ਉਹਨੂੰ ਮੌਕਾ ਦਿੰਦੇ ਹਾਂ, ਪਰ ਸੁਚੇਤ ਰਹਿੰਦੇ ਹਾਂ, ਸਾਵਧਾਨ ਰਹਿੰਦੇ ਹਾਂ ਕਿ ਤਾਂ ਕਿ ਮੁੜ ਕੇ ਉਸ ਤਰ੍ਹਾਂ ਦਾ ਉਹ ਧੋਖਾ ਸਾਡੇ ਨਾਲ ਨਾ ਕਰ ਸਕੇ, ਉਸ ਤਰ੍ਹਾਂ ਦਾ ਉਹ ਹਾਲਾਤ ਪੈਦਾ ਨਾ ਕਰ ਸਕੇ, ਪਰਿਸਥਿਤੀਆਂ ਨਾ ਲਿਆ ਸਕੇ ਕਿ ਫਿਰ ਦੁਬਾਰਾ ਸਾਨੂੰ ਉਹਦੇ ਤੋਂ ਇਹ ਮਾਰ ਸਹਿਣੀ ਪਵੇ।
ਇਹਦੇ ਨਾਲ ਹੀ ਜੁੜਦਾ ਇੱਕ ਸਵਾਲ ਹੈ ਜੀ। ਕਿ ਹੋ ਸਕਦਾ ਮਾਫ ਕਰਨ ਤੋਂ ਬਾਅਦ ਉਹ ਫਿਰ ਦੁਬਾਰਾ ਗਲਤੀ ਕਰੇ। ਦੂਜੀ ਗੱਲ, ਅਸੀਂ ਮਾਫ ਤਾਂ ਕੀਤਾ ਕਿਸੇ ਨੂੰ ਤੇ ਕਿੰਨੀ ਦੇਰ ਬਰਦਾਸ਼ਤ ਕਰਨਾ? ਕੀ ਪਤਾ ਅੱਜ ਤੋਂ ਕੋਈ ਵਕਤ ਬਾਅਦ ਫਿਰ ਕੀ ਮਾਫੀ ਤੇ ਬਰਦਾਸ਼ਤ ਕਰਨਾ ਇੱਕ ਗੱਲ ਆਏਗੀ?
ਨਹੀਂ, ਬਰਦਾਸ਼ਤ ਤੇ ਖਿਮਾ ਕਰਨਾ, ਹਾਂ, ਭਾਵੇਂ ਕਈ ਵਾਰ ਇਹਨੂੰ ਇੱਕੋ ਹੀ ਸਮਝ ਲਿਆ ਜਾਂਦਾ, ਪਰ ਦੋਵੇਂ ਇੱਕ ਨਹੀਂ ਅਸਲ 'ਚ। ਇਹਨਾਂ ਸੂਖਸ਼ਮ ਅੰਤਰ ਆ, ਕਿਉਂਕਿ ਬਰਦਾਸ਼ਤ ਕਰਨਾ ਜਿਹੜਾ ਉਹ ਜ਼ਰੂਰੀ ਨਹੀਂ ਕਿ ਉਹ ਜਿਹੜਾ ਵਿਅਕਤੀ ਆ ਉਹਨੂੰ ਦਿਲੋਂ ਮੁਆਫ ਕਰਦਾ ਹੋਵੇ। ਠੀਕ। ਕਿਉਂਕਿ ਉਹਦੀ ਮਜਬੂਰੀ ਆ, ਲਾਚਾਰੀ ਆ, ਜਾਂ ਲਾਲਚ ਆ, ਜਾਂ ਡਰ ਆ। ਜਿਵੇਂ ਅਸੀਂ ਬੰਦੇ ਕਿਸੇ ਦਾ ਕੰਮ ਕਰਦੇ ਹਾਂ ਕਿਸੇ ਥਾਂ ਤੇ ਮੰਨ ਲਓ, ਤਾਂ ਜਿਹੜਾ ਕੋਈ ਬਾਸ ਆ, ਮਾਲਕ ਆ, ਕਈ ਵਾਰ ਉਹ ਸਾਡੀ ਛੋਟੀ ਜਿਹੀ ਗਲਤੀ ਦਾ ਅੱਗੇ ਡਾਂਟਦਾ, ਗਲਤੀ ਨਹੀਂ ਵੀ ਹੁੰਦੀ ਤਾਂ ਵੀ ਆ ਕੇ ਆਪਣਾ ਰੋਹਬ ਝਾੜਨ ਲੱਗ ਪੈਂਦਾ। ਪਰ ਸਾਨੂੰ ਜਿਹੜਾ ਉਹ ਗੁੱਸਾ ਵੀ ਆਉਂਦਾ, ਅਸੀਂ ਉਹਨੂੰ ਮੁਆਫ ਵੀ ਨਹੀਂ ਕਰਦੇ, ਪਰ ਸਾਡੀ ਮਜਬੂਰੀ ਹੁੰਦੀ ਆ।
ਬਰਦਾਸ਼ਤ ਕਰ ਰਹੇ।
ਅਸੀਂ ਬਰਦਾਸ਼ਤ ਕਰ ਰਹੇ ਹਾਂ। ਦੁਕਾਨਦਾਰ ਜਿਹੜਾ ਕਈ ਵਾਰ ਗਾਹਕ ਜਿਹੜੇ ਆ ਉਹ ਪਰੇਸ਼ਾਨ ਕਰਦੇ ਆ, ਪਰ ਉਹ ਆਪਣੇ ਗੁੱਸੇ ਤੇ ਕਾਬੂ ਰੱਖਦਾ, ਉਹ ਬੜੀ ਜ਼ੁਬਾਨ ਮਿੱਠੀ ਰੱਖਦਾ। ਜਿਹੜਾ ਸਫਲ ਜਿਹੜਾ ਬਿਜ਼ਨਸਮੈਨ ਆ, ਤੇ ਉਹ ਕਦੇ ਵੀ ਜਿਹੜਾ ਆਪਣਾ ਆਪ ਉਹ ਗੁੱਸਾ ਜ਼ਾਹਰ ਨਹੀਂ ਹੋਣ ਦਿੰਦਾ। ਠੀਕ। ਉਹ ਅੰਦਰ ਦੇ ਮਨ 'ਚ ਕਿੰਨੀ ਵੀ ਮੈਲ ਹੋਵੇ, ਕਿੰਨੀ ਵੀ ਕੁੜੱਤਣ ਹੋਵੇ, ਉਹ ਕੁੜੱਤਣ ਨੂੰ ਜ਼ੁਬਾਨ ਤੇ ਨਹੀਂ ਲਿਆਉਂਦਾ। ਜੇ ਲਿਆਉਂਦਾ ਤੇ ਉਹਦੇ ਗਾਹਕ ਟੁੱਟਦੇ ਆ। ਤੇ ਇਸ ਲਈ ਜਿਹੜਾ ਬਰਦਾਸ਼ਤ ਕਰਨਾ ਉਹ ਤੇ ਲਾਚਾਰੀ ਹੋ ਸਕਦੀ ਆ, ਮਜਬੂਰੀ ਆ ਕਿ ਸਾਨੂੰ ਕੋਈ ਚਾਰਾ ਨਹੀਂ, ਪਰ ਖਿਮਾ ਵਿੱਚ ਐਸਾ ਨਹੀਂ। ਇਸ ਲਈ ਜਦੋਂ ਕਈ ਕਹਿ ਦਿੰਦੇ ਆ ਕਿ ਜਿਹੜੇ ਵੀ ਉਹ ਖਿਮਾ ਕਿਸੇ ਨੂੰ ਕੀ ਕਰੂਗਾ, ਉਹ ਸੱਪ ਦੀ ਉਦਾਹਰਨ ਦਿੰਦੇ ਆ ਕਿ ਜਿਹਦੇ ਅੰਦਰ ਜ਼ਹਿਰ ਵੀ ਨਹੀਂ ਗਿਆ, ਨਾ ਉਹਦੇ ਦੰਦ ਆ, ਨਾ ਜ਼ਹਿਰ ਆ, ਤਾਂ ਉਹ ਜੇ ਕਿਸੇ ਨੂੰ ਮੁਆਫ ਕਰ ਰਿਹਾ, ਉਹਦਾ ਕੀ ਸਰਥ ਆ? ਤੇ ਇਹ ਅਸਲ ਖਿਮਾ ਵਾਲਾ ਗੁਣ ਨਹੀਂ, ਖਿਮਾ ਤਾਂ ਇੱਕ ਰੱਬੀ ਗੁਣ ਆ ਇਹਦੇ ਅੰਦਰ, ਕਿਉਂਕਿ ਖਿਮਾ ਕਰਨਾ ਸਭ ਤੋਂ ਪਹਿਲਾਂ ਆਪਣੇ ਆਪ ਨੂੰ ਉਸ ਸਰਕਲ ਵਿੱਚੋਂ, ਉਸ ਘੇਰੇ ਵਿੱਚੋਂ ਬਾਹਰ ਕਰਨਾ ਜਿਹੜਾ ਸਾਨੂੰ ਪੀੜਤ ਕਰ ਰਿਹਾ, ਦੁਖੀ ਕਰ ਰਿਹਾ, ਸਾਨੂੰ ਬੇਚੈਨ ਕਰ ਰਿਹਾ, ਅਸ਼ਾਂਤ ਕਰ ਰਿਹਾ। ਔਰ ਬਰਦਾਸ਼ਤ ਕਰਨ ਵੀ ਕੀ ਹੁੰਦਾ, ਕਈ ਵਾਰ ਅਸੀਂ, ਸਾਡੇ ਪ੍ਰੋਫੈਸਰ ਮਿਸ਼ਨ ਕਾਲਜ ਇੱਕ ਜਿਹੜਾ ਉਹ ਕਹਾਣੀ ਸੁਣਾਉਂਦੇ ਹੁੰਦੇ ਸੀਗੇ ਕਿ ਕਹਿੰਦੇ ਕਿ ਕੋਈ ਮਨਚਲਾ ਕਿਸੇ ਅਮੀਰ ਦਾ ਸ਼ਹਿਜ਼ਾਦਾ ਵਿਗੜਿਆ ਹੋਇਆ, ਉਹ ਸ਼ਰੀਫ ਆਦਮੀ ਤੁਰਿਆ ਜਾ ਰਿਹਾ ਸੀਗਾ ਤੇ ਉਹਨੇ ਪਿੱਛੋਂ ਜਿਹੜੀ ਉਹਦੀ ਚੁੰਡੀ ਵੱਢ ਦਿੱਤੀ।
ਤੇ ਉਹਨੇ ਦੇਖਿਆ ਜੇ ਮੈਂ ਉਹਨੂੰ ਕੋਈ ਕਹਿਣਾ ਤਾਂ ਮੈਨੂੰ ਉਲਟਾ ਨੁਕਸਾਨ ਉਠਾਉਣਾ ਪਊਗਾ, ਕਿਉਂਕਿ ਅਮੀਰ ਘਰ ਦਾ ਬੇਟਾ, ਮੈਂ ਕਹੂੰਗਾ ਤੇ ਮੈਨੂੰ ਹੋ ਸਕਦਾ ਮੇਰੇ ਪਰਿਵਾਰ ਨੂੰ ਵੀ ਸਹਿਣਾ ਪਵੇ, ਬਰਦਾਸ਼ਤ ਕਰਨਾ ਪਵੇ। ਉਹ ਚੁੱਪ ਹੀ ਨਹੀਂ ਕੀਤਾ। ਉਹਨੇ 10 ਰੁਪਈਆ ਨੋਟ ਕੱਢਿਆ, ਉਹਦੇ ਹੱਥੀਂ ਫੜਾ ਦਿੱਤਾ। ਉਹ ਜਿਹੜਾ ਵਿਗੜਿਆ ਬੱਚਾ, ਉਹ ਬੜਾ ਖੁਸ਼ ਹੋ ਗਿਆ। ਉਹਨੇ ਇੱਕ ਦੋ ਨੂੰ ਹੋਰ ਛੇੜ ਲਿਆ। ਉਹਦੀ ਜਿਹੜੀ ਆ, ਉਹਨੇ ਫਿਰ ਉਹਨੂੰ ਜਦੋਂ ਛੇੜਖਾਨੀ ਕੀਤੀ ਉਹਦੇ ਨਾਲ, ਤੇ ਉਹਨੇ ਫਿਰ ਉਹ ਰੁਪਈਏ 10 ਦੇ ਦਿੱਤੇ। ਉਹ ਸੋਚਿਆ ਵੀ ਇਹ ਤੇ ਬੜੀ ਮੌਜ ਲੱਗ ਗਈ। ਉਹਨੇ ਇੱਕ ਦਿਨ ਜਿਹੜਾ ਕੋਈ ਪਠਾਨ ਤੁਰਿਆ ਜਾਂਦਾ ਸੀ, ਉਹਦੇ ਜਾ ਕੇ ਚੁੰਡੀ ਵੱਢ ਦਿੱਤੀ। ਉਹਨੇ ਛੁਰਾ ਕੱਢਿਆ, ਢਿੱਡ 'ਚ ਖੋਭ ਦਿੱਤਾ। ਉਹਦਾ ਤਾਂ ਬਰਦਾਸ਼ਤ ਕਰਨਾ ਜਿਹੜਾ ਸੀਗਾ, ਉਹ ਇੱਕ ਤਰ੍ਹਾਂ ਦੀ ਉਹਨੂੰ ਸਜ਼ਾ ਦੇਣਾ ਸੀਗਾ ਕਿ ਕੋਈ ਨਹੀਂ ਬੱਚੋ, ਮੈਂ ਤਾਂ ਮਜਬੂਰ ਹਾਂ, ਮੈਂ ਤਾਂ ਗਰੀਬ ਆਦਮੀ ਹਾਂ, ਸਧਾਰਨ ਆਦਮੀ ਹਾਂ, ਤੇ ਉਹ ਕਿਸੇ ਵੱਡੇ ਨਾਲ ਛੇੜੇਗਾ ਤਾਂ ਤੈਨੂੰ ਮਜ਼ਾ ਚਖਾ ਦਊਗਾ।
ਮਜ਼ਾ ਚਖਾ ਦਊ।
ਉਹ ਖਿਮਾ ਕਰਨਾ ਨਹੀਂ। ਬਰਦਾਸ਼ਤ ਬੰਦਾ ਆਦਮੀ ਤਾਂ ਉਹਦੇ ਮਜਬੂਰੀ 'ਚ, ਲਾਚਾਰੀ ਵਿੱਚ, ਬੇਵਸੀ ਵਿੱਚ ਕਰਦਾ, ਠੀਕ। ਜਾਂ ਉਹਦੇ ਡਰ ਹੁੰਦਾ, ਲਾਲਚ ਹੁੰਦਾ। ਪਰ ਖਿਮਾ ਜਿਹੜਾ, ਖਿਮਾ ਦੇ ਕਿਹੜਾ ਕਿ ਤਨ ਹੁੰਦੇ ਹੋਏ ਨਿਤਾਣੇ ਵਾਲੀ ਗੱਲ ਆ, ਮਨ ਹੁੰਦੇ ਹੋਏ ਨਿਮਾਣੇ, ਜਿਹਨੂੰ ਗੁਰਬਾਣੀ 'ਚ ਆਖਿਆ ਹੋਇਆ, ਤੇ ਉਹ ਜਿਹੜੇ ਉਹ ਸਭ ਕੁਝ ਹੁੰਦਾ ਕਰ ਸਕਦਾ, ਪਰ ਉਹ ਫਿਰ ਵੀ ਜਿਹੜਾ ਉਸ ਚੀਜ਼ ਨੂੰ ਜਿਹੜਾ ਉਹ ਆਪਣੇ ਆਪ ਨੂੰ ਛੁਟਕਾਰਾ ਦਿਵਾਉਣ ਲਈ ਉਸ ਦੀ ਉਸ ਭੁੱਲ ਨੂੰ, ਖਿਮਾ ਨੂੰ ਨਜ਼ਰਅੰਦਾਜ਼ ਕਰਕੇ ਆਪਣੇ ਆਪ ਨੂੰ ਅੱਗੇ ਵਧਣ ਦਾ ਮੌਕਾ ਦਿੰਦਾ। ਉਹ ਜਿਹੜੀ ਬਦਲੇ ਦੀ, ਬਦਲਾਖੋਰੀ ਦੀ ਪੰਡ ਚੁੱਕੀ ਹੁੰਦੀ ਹੈ ਸਿਰ ਉੱਤੇ, ਜਿਹਦੇ ਬੋਝ ਹੇਠਾਂ ਉਹ ਦਬਦਾ ਜਾਂਦਾ, ਉਸ ਛੱਟ ਨੂੰ, ਉਸ ਬੋਝ ਨੂੰ ਉਹ ਚੁੱਕ ਕੇ ਪਰਾਂ ਮਾਰਦਾ। ਤੇ ਇਸ ਲਈ ਜੇ ਦੋਵੇਂ ਉਹ ਇੱਕ ਨਹੀਂ। ਉਹ ਜਿਹੜਾ ਦੂਜੇ ਦੇ ਨਾਲ ਜੁੜਿਆ ਸਵਾਲ ਸੀਗਾ ਕਿ ਕੀ ਰਿਸ਼ਤਾ ਮੁੜ ਕੇ ਕਾਇਮ ਕਰਨਾ, ਉਹ ਜ਼ਰੂਰੀ ਨਹੀਂ ਕਿ ਰਿਸ਼ਤਾ ਕਾਇਮ ਵੀ ਹੋ ਸਕਦਾ ਜਾਂ ਨਹੀਂ ਵੀ ਹੋ ਸਕਦਾ, ਬਲਕਿ ਮੁੱਖ ਰੂਪ ਵਿੱਚ ਤਾਂ ਸਾਡਾ ਆਪਣੇ ਲਈ ਆ ਨਾ।
ਠੀਕ ਆ।
ਇਹ ਤੇ ਦੂਜਾ ਜਿਹੜਾ ਉਹਦੇ ਆਪਸ਼ਨ ਆ, ਜੇ ਹੋ ਗਿਆ ਠੀਕ ਆ, ਨਹੀਂ ਹੋਇਆ ਤੇ ਘੱਟੋ ਘੱਟ ਤੁਸੀਂ ਆਪਣੇ ਆਪ ਤੇ ਤੁਸੀਂ ਜਿਹੜਾ ਉਹ ਸ਼ਾਂਤ ਹੈਗੇ ਹੋ, ਬੇਚੈਨੀ ਤੋਂ ਰਹਿਤ ਹੋ। ਜੇ ਹੋ ਗਿਆ ਤਾਂ ਠੀਕ ਆ, ਨਹੀਂ ਹੋਇਆ ਤਾਂ ਵੀ ਜਿਹੜਾ ਤੁਹਾਡੇ ਆਪਣੇ ਆਪ ਵਿੱਚ ਤੁਸੀਂ ਪ੍ਰਸੰਨ ਚਿੱਤ ਹੋ। ਜੀ।
ਹਾਂਜੀ, ਹੁਣ ਇੱਕ ਕੁਐਸਚਨ ਹੋਰ ਹੁੰਦਾ। ਕਈ ਫੇਥਸ ਦੇ ਵਿੱਚ ਕਿਸੇ ਪਾਰਟਿਕੂਲਰ ਦਿਨ ਨੂੰ, ਹਫਤੇ ਦੇ ਕਿਸੇ ਪਾਰਟਿਕੂਲਰ ਦਿਨ ਨੂੰ ਹੀ ਮਾਫ ਕੀਤਾ ਜਾ ਸਕਦਾ। ਕੀ ਇਹ ਇੱਕ ਕੋਈ ਕੰਡੀਸ਼ਨ ਹੈ ਕਿ ਬਈ ਕਿਸੇ ਪਾਰਟਿਕੂਲਰ ਦਿਨ ਨੂੰ ਕਿਉਂ ਚੁਣਿਆ ਜਾਂਦਾ, ਉਹ ਦਿਨ ਕਾਹਦੇ ਲਈ ਉਹ ਦਿਨ ਨੂੰ ਮਾਫ ਕੀਤਾ ਜਾਂਦਾ? ਸੋ ਇੱਕ ਤਾਂ ਕੋਈ ਵਿਸ਼ੇਸ਼ ਦਿਹਾੜਾ ਕਿ ਕਿਸੇ ਸਾਲ ਵਿੱਚ ਇੱਕ ਦਿਨ ਜਾਂ ਕਿਸੇ ਦਿਨ ਇਹ ਕਰਨਾ ਚਾਹੀਦਾ?
ਦੇਖੋ, ਜਿਹੜੀ ਇਹ ਗੱਲ ਹੈ ਕਿ ਕਈ ਜਿਹੜੇ ਸੱਭਿਆਚਾਰ ਆ, ਕਲਚਰ ਆ, ਇੱਕ ਕਈ ਧਰਮ ਆ, ਉਹਨਾਂ ਨੇ ਵਿਸ਼ੇਸ਼ ਦਿਨ ਚੁਣਿਆ ਹੋਇਆ, ਠੀਕ, ਤਾਂ ਕਿ ਘੱਟੋ ਘੱਟ ਜਿਹੜਾ ਉਹ ਉਸ ਦਿਨ ਜਿਹੜੇ ਬੰਦਾ ਉਸ ਦਿਹਾੜੇ ਦੀ ਮਹੱਤਤਾ ਨੂੰ ਸਮਝਦਾ ਹੋਵੇ, ਉਹ ਦੂਜੇ ਦੀ ਭੁੱਲ ਨੂੰ ਖਿਮਾ ਕਰ ਦੇਵੇ। ਜਿੱਦਾਂ ਕਿ ਇੰਟਰਨੈਸ਼ਨਲ ਫਾਰਗਿਵਨੈਸ ਡੇ ਹੈਗਾ। ਹਾਂਜੀ। ਇਸੇ ਤਰ੍ਹਾਂ ਜਿਹੜਾ ਉਹ ਯਹੂਦੀਆਂ ਵਿੱਚ ਜਿਹੜਾ ਉਹ ਇੱਕ ਵਿਸ਼ੇਸ਼ ਦਿਹਾੜਾ, ਉਤਸਵ ਆ ਉਹਨਾਂ ਦਾ, ਜਿਸ ਦਿਹਾੜੇ ਉਹ ਦੂਜਿਆਂ ਨੂੰ ਮੁਆਫ ਕਰਦੇ ਆ, ਕਈ ਜਿਹੜੇ ਹੈਗੇ ਆ ਕ੍ਰਿਸਮਸ ਅਤੇ ਜਿਹੜਾ ਈਸਟਰ ਹੈਗਾ ਕ੍ਰਿਸਚੀਅਨਿਟੀ ਵਿੱਚ, ਉਸ ਦਿਹਾੜੇ ਨੂੰ ਬੜੀ ਮਹੱਤਤਾ ਦਿੰਦੇ ਆ ਤੇ ਦੂਜਿਆਂ ਨੂੰ ਮੁਆਫ ਕਰਦੇ ਆ। ਕਈ ਜਿਹੜੇ ਹੈਗੇ ਆ ਧਾਰਮਿਕ ਤੌਰ ਤੇ ਨਾ ਵੀ ਕਿਸੇ ਨਾਲ ਵਿਸ਼ੇ ਜੁੜੇ ਹੋਣ, ਉਹ ਜਿਹਨਾਂ ਦੀ ਐਨੀਵਰਸਰੀ ਹੁੰਦੀ ਆ, ਹਾਂਜੀ, ਉਸ ਐਨੀਵਰਸਰੀ ਤੇ ਮੁਆਫ ਕਰ ਦਿੰਦੇ ਆ। ਈਵਨ ਸਾਡੇ ਕਲਚਰ ਵਿੱਚ ਵੀ ਕੀ ਸੀਗਾ ਪਹਿਲਾਂ ਕਿ ਜਦੋਂ ਵਿਆਹ ਸ਼ਾਦੀ ਹੁੰਦੀ ਸੀ, ਖਾਸ ਤੌਰ ਤੇ ਖੁਸ਼ੀ ਦਾ ਮੌਕਾ ਹੁੰਦਾ ਸੀਗਾ, ਤੇ ਜਿਹੜੇ ਆਪਸ ਵਿੱਚ ਰਿਸ਼ਤੇਦਾਰ ਖਾਸ ਤੌਰ ਤੇ ਜਾਂ ਸੱਜਣ ਮਿੱਤਰ ਨਾਰਾਜ਼ ਹੋਏ ਹੁੰਦੇ ਸੀਗੇ, ਤੇ ਉਹਨਾਂ ਨੂੰ ਉਚੇਚੇ ਤੌਰ ਤੇ ਮਨਾਇਆ ਜਾਂਦਾ ਸੀਗਾ। ਪਰ ਅੱਜ ਕੱਲ੍ਹ ਜਿਹੜਾ ਉਹ ਵੀ ਖਤਮ ਹੋ ਗਿਆ। ਹੁਣ ਕੋਈ ਕਿਹਾ ਨਹੀਂ ਕਰਦਾ ਕਿ ਰੁੱਸਿਆ ਰੁੱਸਿਆ ਰਵੇ। ਪਰ ਪਹਿਲਾਂ ਅਸੀਂ ਘੱਟੋ ਘੱਟ ਵਿਆਹ ਸ਼ਾਦੀਆਂ ਦੇ ਮੌਕਿਆਂ ਤੇ ਜਿਹੜੇ ਉਹ ਆਪਣੇ ਰਿਸ਼ਤੇਦਾਰਾਂ ਨੂੰ ਜੇ ਕੋਈ ਰੁੱਸਿਆ ਹੋਇਆ ਤਾਂ ਉਹਨੂੰ ਜਾ ਕੇ ਮਨਾ ਲਿਆਂਦੇ ਸੀਗੇ। ਜੇ ਕੋਈ ਆਪਣੀ ਗਲਤੀ ਦੀ ਮੁਆਫੀ ਮੰਗ ਲੈਂਦੇ ਸੀ, ਉਹਦੇ ਵੀ ਨਜ਼ਰਅੰਦਾਜ਼ ਕਰ ਦਿੰਦੇ ਸੀਗੇ। ਸਾਡੇ ਵਿੱਚ ਭਾਵੇਂ ਐਸਾ ਕੋਈ ਵਿਸ਼ੇਸ਼ ਦਿਹਾੜਾ ਨਹੀਂ ਧਾਰਮਿਕ ਤੌਰ ਤੇ, ਔਰ ਇਵਨ ਸੱਭਿਆਚਾਰਕ ਤੌਰ ਤੇ ਵੀ ਸਾਡੇ 'ਚ ਐਸਾ ਕੁਝ ਨਹੀਂ, ਕਿਉਂਕਿ ਸਾਨੂੰ ਗੁਰਬਾਣੀ ਜਿਹੜੀ ਆ, ਉਹ ਤਾਂ ਸਾਨੂੰ ਇਹ ਸਿਖਾਉਂਦੀ ਆ ਕਿ ਇਹ ਜਿਹੜਾ ਕੋਈ ਐਸਾ ਘਟਨਾ ਨਹੀਂ ਕਿ ਜਿਹੜੀ ਕਿਸੇ ਖਾਸ ਸਮੇਂ ਨਾਲ ਜੁੜੀ ਹੋਈ ਆ। ਇਹ ਤਾਂ ਇੱਕ ਐਸੀ ਪ੍ਰਕਿਰਿਆ ਹੈਗੀ ਜਿਹੜੀ ਕਿ ਹਮੇਸ਼ਾ ਅਸੀਂ ਅਪਣਾਈ ਰੱਖਣੀ ਆ। ਇਸ ਦੇ ਕੋਈ ਕਿਸੇ ਵਿਸ਼ੇਸ਼ ਦਿਹਾੜੇ ਦੀ ਚੋਣ ਕਰਨ ਦੀ ਲੋੜ ਨਹੀਂ, ਬਲਕਿ ਇੱਕ ਸੁਭਾਅ, ਜਿਸ ਤਰ੍ਹਾਂ ਅੱਗ ਦਾ ਸੁਭਾਅ ਕਿ ਜਿਹੜਾ ਵੀ ਉਹਦੇ ਨੇੜੇ ਜਾਊਗਾ, ਉਹਨੂੰ ਸਾੜੂਗੀ, ਜਿਹੜਾ ਵੀ ਨੇੜੇ ਉਹ ਨਿੱਘ ਪਹੁੰਚੂਗਾ। ਇਹ ਨਹੀਂ ਕਿ ਵਿਸ਼ੇਸ਼ ਕੇ ਦਿਹਾੜੇ ਤੇ ਸਮੇਂ ਤੇ ਹੀ ਉਹ ਨਿੱਘ ਦਊਗੀ ਜਾਂ ਸਾੜੂਗੀ। ਤੋ ਗੁਰਬਾਣੀ ਨੇ ਸਾਨੂੰ ਉਹ ਜੀਵਨ ਜੁਗਤ ਸਮਝਾਈ ਆ, ਦ੍ਰਿੜ ਕਰਵਾਈ ਆ ਕਿ ਜਿਹੜੇ ਸਾਨੂੰ ਸੁਭਾਅ ਦੇ ਰੂਪ ਵਿੱਚ ਆ, ਦ੍ਰਿਸ਼ਟੀਕੋਣ ਦੇ ਰੂਪ ਵਿੱਚ ਆ, ਅਸੀਂ ਹਰ ਸਮੇਂ ਹਰ ਪਰਿਸਥਿਤੀ ਵਿੱਚ ਜਿਹੜਾ ਇਹ ਗੁਣ ਆ, ਇਸ ਗੁਣ ਨੂੰ ਅਸੀਂ ਧਾਰਨ ਕਰੀ ਰੱਖਣਾ, ਇਹਨੂੰ ਅਪਣਾਈ ਰੱਖਣਾ। ਪਰ ਸਾਡੇ ਕੀ ਆ ਕਿ ਅਸੀਂ ਭਾਵੇਂ ਧਾਰਮਿਕ ਤੌਰ ਤੇ ਸਾਡਾ ਇਹ ਜਿਹੜਾ ਸੰਕਲਪ ਆ ਬੜਾ ਸਪਸ਼ਟ ਆ, ਪਰ ਜੇ ਮੈਂ ਜੋ ਮੇਰੀ ਪਕੜ ਵਿੱਚ ਆਇਆ ਕਿ ਸਾਡੇ ਅੰਦਰ ਇਹ ਜਿਹੜਾ ਗੁਣ ਆ, ਇਹ ਲਗਭਗ ਅਲੋਪ ਹੋ ਗਿਆ ਹੋਇਆ। ਇਸ ਲਈ ਮੈਂ ਆਪਣਾ ਮਹਿਸੂਸ ਕਰਦਾ ਕਿ ਘੱਟੋ ਘੱਟ ਜੇ ਦੂਜੇ ਧਰਮਾਂ ਵਿੱਚ ਜਾਂ ਕੋਈ ਸੱਭਿਆਚਾਰਾਂ ਵਿੱਚ ਕੋਈ ਵਿਸ਼ੇਸ਼ ਦਿਨ ਮਿਣਿਆ, ਉਹਨਾਂ ਮਿੱਥਿਆ ਹੋਇਆ, ਤਾਂ ਉਹ ਇਸ ਪੱਖੋਂ ਇੱਕ ਸਲਾਹੁਣਯੋਗ ਆ ਕਿ ਘੱਟੋ ਘੱਟ ਉਹ ਸਮੂਹਕ ਰੂਪ ਵਿੱਚ ਉਸ ਦਿਹਾੜੇ ਇਸ ਚੀਜ਼ ਨੂੰ ਮਹਿਸੂਸ ਕਰਦੇ ਆ। ਪਰ ਅਸੀਂ ਜੋ ਹਰ ਪਲ ਮਹਿਸੂਸ ਕਰਨਾ ਸੀਗਾ, ਅਸੀਂ ਉਹ ਹਰ ਪਲ ਤਾਂ ਮਹਿਸੂਸ ਨਹੀਂ ਕਰਨਾ ਸੀ, ਅਸੀਂ ਕਿਸੇ ਸਮੇਂ ਮਹਿਸੂਸ ਨਹੀਂ ਕਰ ਪਾ ਰਹੇ। ਵਿਅਕਤੀਗਤ ਤੌਰ ਤੇ ਅਸੀਂ ਜ਼ਰੂਰ ਕਰ ਰਹੇ ਹਾਂ, ਪਰ ਸਮੂਹਕ ਰੂਪ ਵਿੱਚ ਘੱਟੋ ਘੱਟ ਸਾਡੇ ਜਿਹੜੇ ਗੁਰਪੁਰਬ ਦਿਹਾੜੇ ਆ, ਕੋਈ ਐਸੇ ਉਤਸਵ ਜਿਹੜੇ ਆ, ਤਾਂ ਪਹਿਲੇ ਸਮੇਂ ਵਿੱਚ ਜਿਹੜਾ ਸੰਗਤਾਂ ਇਸ ਤੋਂ ਲਾਭ ਉਠਾਉਂਦੀਆਂ ਸੀਗੀਆਂ, ਮੇਲ ਮਿਲਾਪ ਵਧਾਉਣ ਦੇ ਸਾਧਨ ਸੀਗੇ। ਪਰ ਹੁਣ ਜਿਹੜੇ ਸਾਡੇ ਇਹ ਉਤਸਵ ਵੀ ਆ, ਇਹ ਉਤਸਵ ਵੀ ਸਾਨੂੰ ਜੋੜਨ ਦੀ ਬਜਾਏ ਇਹ ਤੋੜਨ ਦਾ ਪਾਰਟ ਅਦਾ ਕਰਨ ਲੱਗ ਪਏ ਆ। ਇਹਦੇ ਵਿੱਚ ਜਿਹੜਾ ਉਹ ਸਮੂਹਕ ਰੂਪ ਸਾਡੇ ਜਥੇਬੰਦੀਆਂ ਵੀ ਜਿਹੜੀਆਂ ਉਹ ਵਿੱਚ ਭਾਗੀਦਾਰ ਆ, ਕਿਉਂਕਿ ਸਾਡੇ ਵੀ ਜਿਹੜਾ ਉਹ ਕੰਪੀਟੀਸ਼ਨ ਸ਼ੁਰੂ ਹੋ ਗਿਆ। ਇਹ ਕਾਰਨ ਕਿ ਅਸੀਂ ਦੇਖਦੇ ਹਾਂ ਕਿ ਕਈ ਥਾਈਂ ਕਿ ਜੇ ਕੋਈ ਗੁਰਪੁਰਬ ਵਗੈਰਾ, ਉੱਥੇ ਇੱਕੋ ਸ਼ਹਿਰ ਵਿੱਚ ਕਈ ਵਾਰ ਇੱਕੋ ਸਮੇਂ ਦੋ ਨਗਰ ਕੀਰਤਨ ਸ਼ੁਰੂ ਹੋ ਗਏ ਹੋਏ ਆ।
ਉਹਦੇ ਵਿੱਚ ਅਸੀਂ ਜੁੜ ਕੇ ਬੈਠਣ ਦੀ ਗੱਲ ਨਹੀਂ ਗੀ, ਬਲਕਿ ਦੱਸਣ ਦੀ ਕੋਸ਼ਿਸ਼ ਆ ਕਿ ਸਾਡੇ ਸੰਗਤ ਵੱਧ ਆਈ ਆ, ਉਹ ਹਰ ਹੀਲਾ, ਜਾਇਜ਼ ਨਜਾਇਜ਼ ਢੰਗ ਵਰਤ ਕੇ ਉਹ ਦੂਜਿਆਂ ਨੂੰ ਵੱਧ ਤੋਂ ਵੱਧ ਜਿਹੜਾ ਉਹ ਆਕਰਸ਼ਿਤ ਕਰਕੇ ਆਪਣੇ ਵੱਲ ਲਿਆਉਣ ਦੀ ਕੋਸ਼ਿਸ਼ ਕਰਦਾ। ਔਰ ਇਹਦੇ ਨਾਲ ਕੀ ਆ ਕਿ ਸਾਡੇ ਵਿੱਚ ਜਿਹੜੀ ਉਹ ਜੁੜ ਬੈਠਣ ਦੀ ਭਾਵਨਾ ਜਿਹੜੀ ਆ, ਉਹ ਨਹੀਂ ਨਜ਼ਰ ਆਉਂਦੀ, ਬਲਕਿ ਹੋਰ ਪਾੜਾ ਵੱਧ ਜਾਂਦਾ। ਅਸੀਂ ਜਿਹੜਾ ਇੱਕ ਈਵਨ ਛੋਟੇ ਛੋਟੇ ਜਿਹੜੇ ਪਿੰਡ ਆ, ਪਿੰਡਾਂ ਵਿੱਚ ਵੀ ਜਿਹੜਾ ਉਹ ਗੁਰਪੁਰਬ ਤੇ ਵੀ ਅਸੀਂ ਇੱਕ ਥਾਂ ਨਹੀਂ ਬੈਠ ਪਾਉਂਦੇ। ਮੁਆਫ ਕਰਨਾ ਤਾਂ ਬੜੇ ਦੂਰ ਦੀ ਗੱਲ ਆ, ਬਲਕਿ ਅਸੀਂ ਜਿਹੜਾ ਉਹ ਖਿੱਚ ਧੂਹ ਕਰਦੇ ਹਾਂ ਕਿ ਤੂੰ ਸਾਡੇ ਗੁਰਦੁਆਰੇ ਆਵੀਂ, ਦੂਜੇ ਕਹਿੰਦੇ ਸਾਡੇ ਗੁਰਦੁਆਰੇ ਆਵੀਂ, ਮੈਂ ਉੱਥੇ ਪ੍ਰੋਗਰਾਮ ਰੱਖਿਆ, ਤੂੰ ਕਹਿੰਦੇ ਸਾਡੇ ਆਵੀਂ। ਇਸ ਲਈ ਜੇਕਰ ਕਈਆਂ ਨੇ ਅਪਣਾਇਆ, ਘੱਟੋ ਘੱਟ ਜਿਹੜਾ ਉਹ ਘੱਟੋ ਘੱਟ ਉਸ ਦਿਨ ਦੇ ਇਸ ਚੀਜ਼ ਨੂੰ ਭੁਲਾਉਣ ਵਿੱਚ ਕਾਮਯਾਬ ਹੁੰਦੇ ਆ। ਪਰ ਅਸੀਂ ਜਿਹੜਾ ਉਹ ਸਮਾਂ ਜਿਹੜਾ ਕਿ ਹਰ ਪਲ ਰੱਖਣਾ ਸੀਗਾ, ਹਰ ਛਿਨ ਚੇਤੇ ਰੱਖਣਾ ਸੀਗਾ, ਕਿਉਂਕਿ ਇਹ ਸੁਭਾਅ ਦੇ ਰੂਪ ਵਿੱਚ ਸੀ, ਇਹ ਚਾਲ ਚੱਲਣ ਦੇ ਰੂਪ ਵਿੱਚ ਸੀ, ਇਹ ਜੀਵਨ ਦੇ ਰੂਪ ਵਿੱਚ ਸੀ, ਪਰ ਅਸੀਂ ਜਿਹੜਾ ਉਹਨੂੰ ਬਿਲਕੁਲ ਹੀ ਨਜ਼ਰਅੰਦਾਜ਼ ਕਰ ਦਿੱਤਾ ਹੋਇਆ, ਬਲਕਿ ਅਸੀਂ ਛੋਟੀ ਛੋਟੀਆਂ ਗਲਤੀਆਂ ਵੀ ਜਿਹੜੀਆਂ ਉਹ ਵੀ ਮੁਆਫ ਕਰਨ ਲਈ ਜਿਹੜੇ ਉਹ ਤਿਆਰ ਨਹੀਂ ਹੁੰਦੇ। ਤੋ ਸਾਡੇ ਵੀ ਜਿਹੜੀ ਇਹ ਭਾਵਨਾ ਕਹੀਏ ਕਿ ਭਾਵੇਂ ਸਿਧਾਂਤਕ ਤੌਰ ਤੇ ਹਰ ਸਮਾਂ ਜਿਹੜਾ ਉਹ ਮੁਆਫ ਕਰਨ ਵਾਲਾ ਕਰਨਾ ਚਾਹੀਦਾ, ਪਰ ਅਸੀਂ ਜਿਹੜਾ ਅਸੀਂ ਖਾਸ ਮੌਕੇ ਦਾ ਕੀ ਅਸੀਂ ਕਿਸੇ ਸਮੇਂ ਵੀ ਇਹ ਕਰਨ ਲਈ ਤਿਆਰ ਨਹੀਂ। ਤਾਂ ਇੱਥੇ ਅਸੀਂ ਸ਼ਬਦ ਫਿਰ ਦੁਹਰਾ ਦਿੰਦੇ ਹਾਂ ਕਿ ਮੁਆਫ ਕਰਨ ਦਾ ਇਹ ਭਾਵ ਜ਼ਰੂਰ ਲਿਆ ਜਾਵੇ, ਪਾਤਰਤਾ ਅਪਾਤਰਤਾ ਵਿਚਾਰਨਾ ਬੜਾ ਜ਼ਰੂਰੀ ਆ। ਕਿੱਥੇ ਕਿਹਨੂੰ ਮੁਆਫ ਕਰਨਾ, ਕਿਹਨੂੰ ਨਹੀਂ ਕਰਨਾ, ਕਿਸ ਗਲਤੀ ਨੂੰ ਕਰਨਾ। ਇੱਥੇ ਇਹ ਨਹੀਂ ਕਿ ਕੋਈ ਜਿਹੜਾ ਕੋਈ ਬਹੁਤ ਵੱਡੀ ਬੱਜਰ ਗਲਤੀ ਕਰ ਰਿਹਾ ਤਾਂ ਅਸੀਂ ਆਖੀਏ ਕਿ ਨਹੀਂ, ਇਹਦਾ ਸਾਡੇ ਤੇ ਬੋਝ ਨਹੀਂ, ਬਲਕਿ ਉਹਨੂੰ ਸਜ਼ਾ ਦੇਣਾ ਵੀ ਬਣ ਆਇਆ। ਇਸ ਲਈ ਜਿਹੜਾ ਕਾਨੂੰਨੀ ਪੱਖ ਆ, ਸਮਾਜਿਕ ਪੱਖ ਆ, ਉਹ ਵੱਖਰਾ। ਇੱਥੇ ਇਹ ਵੀ ਆਪਾਂ ਦਰਸ਼ਕਾਂ ਨੂੰ ਜਿਹੜਾ
ਕਾਨੂੰਨੀ ਪੱਖ ਚ ਤਾਂ ਅਸੀਂ ਕਹਿੰਦੇ ਆ ਨਾ, ਕਈ ਵਾਰੀ ਸਰਕਾਰਾਂ ਸਜ਼ਾ ਇੱਕ ਪਾਰਟਿਕੂਲਰ ਡੇ ਨੂੰ ਮਾਫ ਕਰਦੀਆਂ ਕੋਈਆਂ ਦੀਆਂ।
ਉਹ ਮੈਂ ਦੱਸੀ, ਆਪਾਂ ਗੱਲ ਕੀਤੀ ਆ ਕਿ ਉਹਨਾਂ ਦਾ ਜਿਹੜਾ ਬਣਾਇਆ, ਹਰ ਦੇਸ਼ ਬਣਾਇਆ ਹੈਗਾ, ਉਹਦਾ ਜਿਹੜੀ ਕੋਈ ਇੰਪੋਰਟੈਂਟ ਦਿਨ ਦਾ ਹੁੰਦਾ, ਦਿਹਾੜਾ ਹੁੰਦਾ, ਉਹ ਕੋਈ ਕੈਦੀਆਂ ਨੂੰ ਮੁਆਫ ਕਰ ਦਿੰਦੇ ਆ। ਹਾਂਜੀ। ਤਾਂ ਇਹਨਾਂ ਆਪਾਂ ਜਿਹੜੀ ਗੱਲ ਕਰ ਰਹੇ ਸੀ ਇਸ ਪੱਖ ਤੋਂ ਕਿ ਜਿਹੜਾ ਖਿਮਾ ਕਰਨ ਦੀ ਗੱਲ ਆ, ਉਹ ਨਿੱਜੀ ਆ, ਉਹ ਨਿੱਜੀ ਚੋਣ ਆ, ਨਿੱਜੀ ਫੈਸਲਾ, ਆਪਣੇ ਆਪ ਨੂੰ ਇੱਕ ਭਵਿੱਖ ਸੁਧਾਰਨ ਲਈ ਜਿਹੜਾ ਬੋਝ ਚੁੱਕਿਆ ਸੀ ਉਹਨੂੰ ਲਾਹ ਕੇ ਅੱਗੇ ਕਦਮ ਪੁੱਟਣ ਲਈ। ਜਿਹੜਾ ਕਾਨੂੰਨੀ ਪੱਖ ਆ, ਉਹ ਵੱਖਰਾ।
ਉਹ ਵੱਖਰਾ।
ਉਹਦੇ ਚੋਂ ਕਾਨੂੰਨ ਨੇ, ਸਮਾਜ ਨੇ ਉਹਨੂੰ ਸਜ਼ਾ ਦੇਣੀ ਆ, ਨਹੀਂ ਦੇਣੀ, ਕਿਸ ਰੂਪ ਵੀ ਦੇਣੀ ਆ, ਉਹ ਵੱਖਰਾ ਪਹਿਲੂ ਆ। ਕਿਉਂਕਿ ਮੁੱਖ ਰੂਪ ਵਿੱਚ ਜਿਹੜਾ ਮੁਆਫ ਕਰਨਾ, ਉਹ ਤੁਹਾਡਾ ਆਪਣੇ ਆਪ ਨੂੰ ਉਸ ਬੋਝ ਤੋਂ ਮੁਕਤ ਕਰਨਾ, ਇਹਦੇ ਨਾਲ ਜੁੜਿਆ ਹੋਇਆ ਪਹਿਲੂ ਆ। ਇਸ ਲਈ ਸਾਨੂੰ ਜਿਹੜੇ ਸਾਡੇ ਦਰਸ਼ਕ ਆ, ਅਸੀਂ ਬੇਨਤੀ ਫਿਰ ਕਰ ਦਈਏ ਕਿ ਇਸ ਪੱਖ ਨੂੰ ਵੀ ਧਿਆਨ ਵਿੱਚ ਰੱਖਣ ਦੀ ਲੋੜ ਆ। ਜੀ।
ਹੁਣ ਇੱਕ ਹੋਰ ਇਹਦੇ ਵਿੱਚ ਪੱਖ ਆ।
ਜੀ।
ਕਈ ਵਾਰੀ ਕੋਈ ਝਗੜਾ ਹੋ ਜਾਂਦਾ।
ਹਾਂ ਹਾਂ।
ਉਹਨੂੰ ਮਾਫੀਨਾਮੇ ਦੇ ਵਿੱਚ ਇੱਕ ਕੰਟਰੈਕਟ ਬਣਾ ਦਿੱਤਾ ਜਾਂਦਾ।
ਇੱਕ ਬਕਾਇਦਾ ਕੰਟਰੈਕਟ ਬਣਾ ਕੇ ਐਗਰੀਮੈਂਟ ਹੋ ਜਾਂਦਾ। ਇਹਦਾ ਮਤਲਬ ਮਾਫ ਵੀ ਐਗਰੀਮੈਂਟ ਦੇ ਅੰਡਰ ਹੋ ਰਿਹਾ। ਠੀਕ, ਉਹ ਮਾਫੀ ਕਿਹੜੇ 'ਚ ਆਏਗੀ ਜਾਂ ਕਿਸੇ ਸ਼ਰਤ ਅੰਡਰ ਮਾਫੀ ਹੋ ਰਹੀ ਆ? ਤੈਨੂੰ ਮੈਂ ਮਾਫ ਕਰ ਦਿੰਦਾ, ਪਰ ਇਹ ਸ਼ਰਤ ਆ ਮੇਰੀ। ਸੋ ਇਹ ਕਿੱਦਾਂ ਦੀ ਮਾਫੀ ਹੋਈ, ਕੰਡੀਸ਼ਨਲ ਜਿਹੜੀਆਂ ਦੋਨੋਂ ਹੋਈਆਂ?
ਦੇਖੋ, ਇਹ ਨਿਰਭਰ ਕਰਦਾ ਕਿ ਕਰਨ ਵਾਲਾ, ਫਿਰ ਗੱਲ ਆ ਜਾਂਦੀ ਆ ਕਿ ਇਹ ਗਲਤੀ ਕਰਨ ਵਾਲਾ ਕੌਣ ਆ ਔਰ ਗਲਤੀ ਕਿਹੋ ਜਿਹੀ ਆ।
ਠੀਕ ਹੈ।
ਔਰ ਤੁਸੀਂ ਐਸਾ ਕਰਕੇ ਕੀ ਸਾਬਤ ਕਰਨਾ ਚਾਹੁੰਦੇ ਆ, ਤੁਹਾਡਾ ਪਿੱਛੇ ਮਨਸ਼ਾ ਕੀ ਆ? ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਆਮ ਜਿਹੜੀ ਹੁੰਦੀ ਆ, ਉਹ ਅਸੀਂ ਇੱਕ ਸਮਝੌਤਾ ਕਰਦੇ ਆ, ਉਹ ਸੌਦੇਬਾਜ਼ੀ ਕਰਦੇ ਆ। ਫਿਰ ਕਈ ਵਾਰ ਹੁੰਦਾ ਕਿ ਅਸੀਂ ਉਹਦੇ ਨਾਜਾਇਜ਼ ਲਾਭ ਵੀ ਉਠਾਉਂਦੇ ਆ ਵੀ ਤੂੰ ਗਲਤੀ ਕੀਤੀ ਆ, ਮੈਂ ਮੁਆਫ ਕਰ ਰਿਹਾ, ਪਰ ਤੈਨੂੰ ਇਹਦੇ ਬਦਲੇ ਮੇਰਾ ਕੁਝ ਕਰਨਾ ਪਊਗਾ। ਹਾਂ, ਪਰ ਕਈ ਵਾਰ ਹੁੰਦਾ ਅਸੀਂ ਬੱਚੇ ਗਲਤੀ ਕਰਦੇ ਆ, ਅਸੀਂ ਕਹਿੰਦੇ ਆ ਵੀ ਦੇਖ ਵੀ ਮੈਂ ਗਲਤੀ ਮੁਆਫ ਕਰ ਰਿਹਾ, ਪਰ ਅੱਗੇ ਵੀ ਤੂੰ ਆਹ ਨਹੀਂ ਕਰਨਾ, ਜਾਂ ਤੈਨੂੰ ਇੰਜ ਕਰਨਾ ਪਊਗਾ, ਤੈਨੂੰ ਪੜ੍ਹਨਾ ਪਊਗਾ, ਸਕੂਲੇ ਜਾਣਾ ਪਊਗਾ ਜਾਂ ਆਹ ਕੰਮ ਕਰਨਾ ਪਊਗਾ। ਮਤਲਬ ਇਸ ਲਈ ਮੈਂ ਕਿਹਾ ਕਿ ਇਹ ਨਿਰਭਰ ਕਰਦਾ ਕਿ ਇਹ ਆਪਾਂ ਕਿੱਥੇ ਅਪਲਾਈ ਕਰ ਰਹੇ ਹਾਂ, ਕਿੱਥੇ ਗੱਲ ਹੋ ਰਹੀ ਹੈ, ਕਿਹਦੇ ਨਾਲ ਹੋ ਰਹੀ ਹੈ, ਕਿਹਦੇ ਨਾਲ ਗਲਤੀ ਕੌਣ ਕਰ ਰਿਹਾ। ਫਿਰ ਜਿਹੜੀ ਅਸੀਂ ਜਿੱਦਾਂ ਗੁਰਬਾਣੀ 'ਚ ਉਦਾਹਰਨ ਦਿੱਤੀ ਹੋਈ ਆ, ਜਦੋਂ ਰੱਬ ਦੇ ਸੁਭਾਅ ਦੀ ਗੱਲ ਕੀਤੀ ਹੈ ਕਿ ਰੱਬ ਜਿਹੜਾ ਕਿਵੇਂ ਮੁਆਫ ਕਰਦਾ ਗਲਤੀਆਂ, ਸਾਡੀਆਂ ਭੁੱਲਾਂ ਨੂੰ ਚਿਤਾਰਦਾ ਨਹੀਂ, ਉਹ ਸਾਡੇ ਅੱਜ ਨੂੰ ਵੇਖਦਾ, ਤਾਂ ਉਹ ਮਾਂ ਦੀ ਉਦਾਹਰਨ ਦਿੰਦੇ ਆ, ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਤੋ ਇਸ ਲਈ ਨਿਰਭਰ ਕਰਦਾ ਕਿ ਕੌਣ ਆ, ਉਹ ਕਿਹੋ ਜਿਹਾ ਆ। ਜਿੱਥੋਂ ਤੱਕ ਇਸ ਰੱਬ ਦੀ ਗੱਲ ਆ, ਦੇਖੋ ਕਿ ਜਿਵੇਂ ਰੱਬ ਦਾ ਸੁਭਾਅ, ਗੁਰੂ ਸਾਹਿਬ ਨੇ ਬਾਣੀ 'ਚ ਆਖਿਆ ਆ ਕਿ ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ, ਹਾਥ ਦੇ ਰਾਖੈ ਆਪਣੇ ਕੋ, ਸਦਾ ਸਦਾ ਰੰਗ ਮਾਣ। ਕਿ ਅਸੀਂ ਕਿੰਨੇ ਵੀ ਭੁੱਲਾਂ ਕਰਦੇ ਹਾਂ, ਜਦੋਂ ਅਸੀਂ ਆਪਣੀ ਗੁਨਾਹ ਤੋਂ ਤੋਬਾ ਕਰਦੇ ਹੋਏ, ਪਛਤਾਵਾ ਕਰਦੇ ਹੋਏ, ਸੱਚੇ ਮਨੋਂ ਅਸੀਂ ਉਹਦੇ ਕੋਲੋਂ ਖਿਮਾ ਮੰਗਦੇ ਹਾਂ, ਆਪਣੀ ਭੁੱਲਾਂ ਬਖਸ਼ਾਉਂਦੇ ਹਾਂ, ਤਾਂ ਸਾਡੀਆਂ ਭੁੱਲਾਂ ਨੂੰ ਚਿਤਾਰਦਾ ਨਹੀਂ, ਉਹ ਸਾਨੂੰ ਮੌਕਾ ਦਿੰਦਾ, ਆਪਣੇ ਕੰਠ ਨਾਲ ਲਾ ਲੈਂਦਾ।
ਇੰਪਰੂਵ ਕਰਨ। ਠੀਕ ਹੈ।
ਤੋ ਇਸ ਲਈ ਇਹ ਡਿਪੈਂਡ ਕਰਦਾ, ਨਿਰਭਰ ਕਰਦਾ ਕਿ ਅਸੀਂ ਪਰਿਸਥਿਤੀਆਂ ਕਿਹੋ ਜਿਹੀਆਂ, ਕਿਹੋ ਜਿਹਾ ਵਿਅਕਤੀ ਆ, ਕੌਣ ਆ, ਕਿਹੋ ਜਿਹੀ ਉਸਦੀ ਗਲਤੀ ਸੀਗੀ ਔਰ ਕਿਸ ਗਲਤੀ ਨੂੰ ਅਸੀਂ ਮੁਆਫ ਕਰ ਰਹੇ ਹਾਂ, ਉਹਨੂੰ ਮੌਕਾ ਦੇ ਰਹੇ ਹਾਂ। ਕਈ ਵਾਰ ਹੁੰਦਾ ਕਿ ਕੰਡੀਸ਼ਨਲ ਹੁੰਦੀ ਆ ਕਿ ਅਸੀਂ ਉਹਨੂੰ ਦੁਬਾਰਾ ਮੌਕਾ ਦਿੰਦੇ ਹਾਂ ਸੁਧਰਨ ਦਾ। ਕਈ ਵਾਰ ਹੁੰਦਾ ਕਿ ਅਸੀਂ ਉਹਦੇ ਨਾਲ ਜਿਹੜਾ ਸਮਝੌਤਾ ਕਰਕੇ ਅਸੀਂ ਉਹਦੇ ਕੋਈ ਲਾਭ ਖੱਟਦੇ ਹਾਂ, ਉਹਦੇ ਤੋਂ ਨਾਜਾਇਜ਼ ਲਾਭ ਉਠਾਉਣ ਦੀ ਫਿਰ ਕੋਸ਼ਿਸ਼ ਕਰਦੇ ਹਾਂ। ਮਤਲਬ ਹੁਣ ਨਿਰਭਰ ਕਰਦਾ ਕਿ ਕਿਹੋ ਜਿਹੀ ਸਥਿਤੀ ਆ, ਪਾਤਰਤਾ, ਅਪਾਤਰਤਾ ਵੀ ਜਿਹੜੀਆਂ, ਉਹ ਪਹਿਲੂ ਵੀ ਜਿਹੜੇ ਧਿਆਨ ਵੀ ਰੱਖਣ ਦੀ ਲੋੜ ਆ।
ਕਿੱਦਾਂ ਦਾ ਹੈ।
ਜੀ।
ਸੋ ਪਰ ਗੁਰਬਾਣੀ 'ਚ, ਹੁਣ ਅਸੀਂ ਗੁਰਬਾਣੀ 'ਚ ਕੋਰ ਕੰਟੈਂਟ ਵਿੱਚ ਆਈਏ, ਕਿਉਂਕਿ ਅਸੀਂ ਸ਼ੁਰੂ ਹੀ ਕੀਤਾ ਸੀ ਕਿ ਮਾਫ ਕਰਨਾ ਇੱਕ ਗੁਣ ਹੈ।
ਜੀ।
ਇੱਕ ਬੇਸਿਕ ਗੁਣ ਜਿਹੜਾ ਗੁਰਬਾਣੀ ਸਾਨੂੰ ਦਿੰਦੀ ਹੈ। ਹੁਣ ਅਸੀਂ ਉਸ ਗੁਣ ਦੇ ਉੱਤੇ ਗੱਲ ਕਰਨੀ ਚਾਹੁੰਦੇ ਹਾਂ। ਸਾਡੇ ਕੋਲ ਜਿੰਨਾ ਵੀ ਟਾਈਮ ਹੈ, ਉਸ ਗੁਣ ਦੇ ਉੱਤੇ ਗੱਲ ਕਰੀਏ ਅਸੀਂ।
ਦੇਖੋ, ਬਾਣੀ ਜਿਹੜਾ ਇਹਨੂੰ ਬਹੁਤ ਜ਼ਿਆਦਾ ਜਿਹੜਾ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਸੀ ਪਹਿਲੇ ਐਪੀਸੋਡ ਵਿੱਚ ਕਿ ਹਰ ਧਰਮ ਨੇ ਇਹਨੂੰ ਸਲਾਹਿਆ ਹੋਇਆ।
ਠੀਕ ਹੈ।
ਔਰ ਗੁਰਬਾਣੀ ਨੇ ਜਦੋਂ ਸ਼ਿੰਗਾਰ ਦੀ ਗੱਲ ਕੀਤੀ ਹੈ ਕਿ ਕਿਹੜਾ ਸ਼ਿੰਗਾਰ ਰੱਬ ਨੂੰ ਭਾਉਂਦਾ, ਤਾਂ ਉਥੇ ਖਿਮਾ ਨੂੰ ਮੁੱਖ ਰੱਖਿਆ ਹੋਇਆ। ਇਹ ਗਲ ਪਹਿਰੈ ਖਿਮਾ ਸ਼ਿੰਗਾਰ, ਕਿ ਜਿਹੜਾ ਸੱਚਮੁੱਚ ਗੁਰੂ ਦੇ ਸ਼ਰਨ ਵਿੱਚ ਆਉਂਦਾ ਔਰ ਆਪਣੀ ਮੱਤ ਛੱਡ ਕੇ ਗੁਰੂ ਦੀ ਮੱਤ ਲੈਂਦਾ, ਤਾਂ ਫਿਰ ਗੁਰੂ ਸਾਹਿਬ ਦਾ ਪਾਵਨ ਫਰਮਾਨ ਆ ਕਿ ਜਿਸ ਪੂਰਬ ਹੋਇ ਲਿਖਿਆ ਤੇ ਸਤਿਗੁਰ ਮਿਲੈ ਭਤਾਰ। ਫਿਰ ਕੀ ਕਹੇ, ਸੂਹਾ ਵੇਸ ਸਭ ਉਤਾਰ ਧਰੇ, ਗਲ ਪਹਿਰੈ ਖਿਮਾ ਸ਼ਿੰਗਾਰ। ਕਿ ਉਹਦਾ ਇੱਕ ਲੱਛਣ ਆ, ਮੁੱਖ ਗੁਣ ਇਹ ਆ ਕਿ ਸੂਹਾ ਤੇ ਪ੍ਰਤੀਕ ਆ ਹਉਮੈ ਦਾ, ਅਪਣੱਤ ਦਾ, ਜਿਹੜੇ ਅਸੂਰੀ ਗੁਣ ਹੈਗੇ, ਔਗਣ ਹੈਗੇ ਆ, ਜਿਹਦੇ ਨਾਲ ਮਨੁੱਖ ਮਨੁੱਖ ਹੁੰਦਾ ਵੀ ਮਨੁੱਖ ਨਹੀਂ ਰਹਿੰਦਾ।
ਠੀਕ ਹੈ।
ਉਹ ਸੂਹਾ ਵੇਸ ਉਹਦਾ ਪ੍ਰਤੀਕ ਆ, ਲਖਾਇਕ ਆ ਉਸ ਜੀਵਨ ਦਾ, ਉਸ ਕਰੈਕਟਰ ਦਾ। ਤਾਂ ਗੁਰੂ ਸਾਹਿਬ ਕਹਿੰਦੇ ਆ ਕਿ ਉਹ ਸਭ ਕੁਝ ਨੂੰ ਲਾਹ ਦਿੰਦਾ, ਸੁੱਟ ਦਿੰਦਾ, ਔਰ ਉਹ ਇਹਦੇ ਬਜਾਏ ਗਲ ਪਹਿਰੈ ਖਿਮਾ ਸ਼ਿੰਗਾਰ, ਉਹ ਆਪਣੇ ਗਲ ਵਿੱਚ, ਆਪਣੇ ਕੰਠ ਰੂਪੀ ਗਲ ਵਿੱਚ, ਮਨ ਵਿੱਚ ਉਹ ਖਿਮਾ ਜਿਹੜਾ ਇਹ ਸ਼ਿੰਗਾਰ ਧਾਰਨ ਕਰਦਾ।
ਠੀਕ।
ਜਦੋਂ ਬਾਬਾ ਫਰੀਦ ਸਾਹਿਬ ਜੀ ਕਹਿੰਦੇ ਆ ਕਿ ਫਰੀਦਾ ਜੋ ਤੈਂ ਮਾਰਨ ਮੁਕੀਆਂ ਤਿੰਨਾਂ ਨਾ ਮਾਰੇ ਘੁੰਮ, ਆਪਨੜੇ ਘਰ ਜਾਈਐ ਪੈਰ ਤਿੰਨਾਂ ਦੇ ਚੁੰਮ। ਭਾਵੇਂ ਸਾਡੇ ਕੋਈ ਵਿਦਵਾਨ ਸੱਜਣ ਜਿਹੜੇ ਆ, ਇੱਥੇ ਮਾਰਨ ਮੁਕੀਆਂ ਤੋਂ ਭਾਵ ਜਿਹੜੇ ਆ ਉਹ ਵਿਕਾਰਾਂ ਤੋਂ ਲੈਂਦੇ ਆ, ਔਰ ਕਹਿੰਦੇ ਆ ਇੱਥੇ ਇਹ ਗੱਲ ਨਹੀਂ ਕੀਤੀ, ਉਹ ਖੈਰ ਆਪਣੇ ਢੰਗ ਨਾਲ ਉਹਨਾਂ ਵਿਦਵਾਨਾਂ ਦੀ ਸੋਚ ਆ।
ਠੀਕ ਹੈ।
ਪਰ ਸਵਾਲ ਇਹ ਆ ਕਿ ਜਿਹੜੇ ਵਿਕਾਰ ਆ, ਜਿਨ੍ਹਾਂ ਵਿਕਾਰਾਂ ਦੀ ਗੱਲ ਆ, ਤੇ ਜਿਹੜਾ ਬਦਲਾ ਲੈਣ ਦੀ ਭਾਵਨਾ, ਗੁੱਸਾ, ਇਹ ਹੋਰ ਵਿਕਾਰ ਕਿਹੜੇ ਆ? ਵਿਕਾਰਾਂ ਦੇ ਰੂਪ ਤੇ ਇਹੀ ਆ ਨਾ।
ਹਾਂਜੀ, ਹਾਂ।
ਹੋਰ ਵਿਕਾਰ ਦੇ ਕੋਈ, ਜਿਹੜੇ ਮਨ ਦੇ ਵਿਕਾਰ ਆ, ਮਨ ਦੇ ਵਿਕਾਰ ਤੇ ਇਹੀ ਆ। ਤੇ ਜਦੋਂ ਜਿਹੜਾ ਇਸ ਲਈ ਅਸੀਂ ਜਿਹੜਾ ਦਰਪਣ ਵਿੱਚ ਅਰਥ ਕੀਤਾ, ਉਹਨੂੰ ਹੀ ਤਰਜੀਹ ਦੇ ਰਹੇ ਹਾਂ ਕਿ ਜਿਹੜੇ ਜੋ ਉਹ ਸੱਜਣ ਕਹਿ ਰਹੇ ਆ, ਉਹ ਵੀ ਮੁੜ ਕਰਕੇ ਗੱਲ ਉਹੀ ਕਰ ਰਹੇ ਆ ਜਿਹੜੀ ਕਿ, ਪਰ ਇਹਦੇ ਚ ਕੀ ਅਸੀਂ ਦੂਜੀ ਮਨਫੀ ਕਰ ਦਿੰਦੇ ਹਾਂ, ਜਿਹੜੀ ਕਿ ਇਹ ਉਨੀ ਮਹੱਤਵਪੂਰਨ ਆ ਕਿ ਜਿਹਦੇ ਮੁੱਖ ਰੂਪ ਵਿੱਚ ਇਹ ਸਮਝਾਇਆ ਹੋਇਆ ਕਿ ਜੋ ਤੈਨੂੰ ਵਧੀਕੀ ਕਰ ਰਹੇ ਆ, ਤਾਂ ਤੂੰ ਬਦਲਾ ਲੈਣ ਦੀ ਨਾ ਸੋਚ, ਕਿਉਂਕਿ ਬਦਲਾ ਨਾਲ ਕੀ ਹੈ, ਤੇਰਾ ਉਹਦਾ ਨੁਕਸਾਨ ਤੇ ਬਾਅਦ ਵਿੱਚ ਹੋਊਗਾ, ਤੇਰਾ ਨੁਕਸਾਨ ਪਹਿਲਾਂ ਸ਼ੁਰੂ ਹੋ ਜਾਊਗਾ।
ਠੀਕ।
ਇਹ ਸਰੀਰਕ ਤੌਰ ਤੇ ਵੀ ਸ਼ੁਰੂ ਹੋ ਜਾਊਗਾ, ਮਾਨਸਿਕ ਤੌਰ ਤੇ ਵੀ ਸ਼ੁਰੂ ਹੋ ਜਾਊਗਾ। ਔਰ ਇਹਦੇ ਨਾਲ ਕੀ ਆ ਕਿ ਤੇਰੀ ਜਿਹੜੀ ਨਿਰਣਾ ਕਰਨ ਦੀ ਸ਼ਕਤੀ ਆ, ਉਹ ਵੀ ਕਮਜ਼ੋਰ ਪੈ ਜਾਊਗੀ।
ਇਹਦੇ ਨਾਲ ਤੈਨੂੰ ਹੋਰ ਕਈ ਜਿਹੜੇ ਨੁਕਸਾਨ ਆ, ਉਹ ਨੁਕਸਾਨ ਉਠਾਉਣੇ ਪੈਣਗੇ। ਤੋ ਪੈਰ ਤਿੰਨਾਂ ਦੇ ਚੁੰਮਣ ਤੋਂ ਭਾਵ ਜ਼ਰੂਰੀ ਨਹੀਂ ਕਿ ਅੱਖਰੀ ਅਰਥ ਨਹੀਂ ਕਿ ਜਾ ਕੇ ਪੈਰ ਚੁੰਮਣ ਤੋਂ ਭਾਵ ਆ, ਭਾਵ ਇਹ ਆ ਕਿ ਉਹਨਾਂ ਨੂੰ ਇਗਨੋਰ ਕਰਨਾ, ਉਹਨਾਂ ਨੂੰ ਮੁਆਫ ਕਰਨਾ, ਉਹ ਆਪਣੇ ਆਪ ਨੂੰ ਅੱਗੇ ਵਧਣ ਦਾ ਜਿਹੜਾ ਉਹ ਮੌਕਾ ਦੇਣਾ। ਉਸ ਲਈ ਜਿਹੜੇ ਦਰਪਣ ਦੇ ਅਰਥ ਕੀਤੇ ਆ, ਅਸੀਂ ਉਹਨੂੰ ਤਰਜੀਹ ਦੇ ਰਹੇ ਹਾਂ, ਕਿਉਂਕਿ ਇਹਦਾ ਭਾਵ ਵੀ ਵਿਕਾਰਾਂ ਤੋਂ ਆ, ਔਰ ਜਿਹੜੇ ਜਿਸ ਵਿਕਾਰਾਂ ਤੋਂ ਭਾਵ ਲੈਂਦੇ ਆ ਕਿ ਤਿੰਨਾਂ ਨਾ ਮਾਰੇ ਘੁੰਮ, ਤਾਂ ਉਹ ਵਿਕਾਰ ਹੋਰ ਕਿਹੜੇ ਆ? ਇਹ ਵਿਕਾਰਾਂ ਦਾ ਰੂਪ ਹੀ ਆ। ਇਸ ਲਈ ਫਰੀਦ ਸਾਹਿਬ ਜੋ ਇੱਥੇ ਆਖਦਾ, ਜਦੋਂ ਕਹਿੰਦੇ ਕਿ ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗਈ, ਪੱਲੇ ਸਭ ਕੁਝ ਪਾਏ। ਉੱਥੇ ਵੀ ਇਹ ਗੱਲ ਸਮਝਾਈ ਹੋਈ ਆ ਕਿ ਦੇਖ ਇਹਦੇ ਨਾਲ ਕੀ ਆ, ਕਿ ਇਹਦੇ ਨਾਲ ਕੀ ਆ, ਉਹਦਾ ਜੋ ਹੈ ਹੈ, ਇਹਦੇ ਨਾਲ ਤੈਨੂੰ ਵੀ ਲਾਭ ਮਿਲਣਾ। ਔਰ ਇਹ ਲਾਭ ਵੀ ਦੈਵੀ ਗੁਣਾਂ ਦਾ ਪ੍ਰਤੀਕ ਆ, ਲਖਾਇਕ ਆ। ਬਾਣੀ ਵਿੱਚ ਜਦੋਂ ਦੇਖੋ, ਜਦੋਂ ਨਾਮ ਧਨ ਦੀ ਗੱਲ ਕੀਤੀ ਹੋਈ ਆ, ਤਾਂ ਨਾਮ ਧਨ ਜਿਹੜਾ ਉਹ ਕੀ ਆ, ਇਹਨਾਂ ਗੁਣਾਂ ਦੇ ਰੂਪ ਵਿੱਚ ਹੀ ਆ। ਨਾਮ ਧਨ ਕੋਈ ਵੱਖਰੀ ਸ਼ੈ ਨਹੀਂ ਗੀ, ਉਹ ਇਹ ਗੁਣ ਹੀ ਨਾਮ ਧਨ ਆ। ਤੇ ਜਦੋਂ ਗੁਰੂ ਸਾਹਿਬ ਜੀ ਪਾਵਨ ਬਾਣੀ ਫਰਮਾਨ ਕਰ ਰਹੇ ਆ, ਜਦੋਂ ਫਿਰ ਜੋਗੀ ਨਾਲ ਗੱਲ ਕਰਦੇ ਆ, ਜਿਹੜਾ ਕਿ ਬਾਹਰਲੇ ਜਿਹੜੇ ਚਿੰਨ੍ਹ ਆ, ਉਹ ਚਿੰਨ੍ਹਾਂ ਨੂੰ ਸਭ ਕੁਝ ਸਮਝੀ ਬੈਠਾ, ਅਸਲੀ ਜੋਗ ਸਮਝੀ ਬੈਠਾ, ਤਾਂ ਗੁਰੂ ਸਾਹਿਬ ਉਹਨੂੰ ਕਹਿੰਦੇ ਆ, ਨਹੀਂ, ਦੇਖ, ਗੁਰ ਕਾ ਸ਼ਬਦ ਮਨੈ ਮੈਂ ਮੁੰਦਰਾਂ। ਕਹਿੰਦੇ ਮੈਂ ਵੀ ਚਿੰਨ੍ਹ ਧਾਰਨ ਮੁੰਦਰਾਂ ਪਾਈਆਂ ਹੋਈਆਂ, ਪਰ ਜਿਹੜੀਆਂ ਮੇਰੀਆਂ ਮੁੰਦਰਾਂ ਹੈਗੀਆਂ, ਉਹ ਕਿਹੜੀਆਂ ਹੈਗੀਆਂ? ਉਹ ਮੈਂ ਕੰਨਾਂ 'ਚ ਨਹੀਂ ਪਾਈਆਂ ਹੋਈਆਂ, ਉਹ ਮੈਂ ਜਿਹੜਾ ਗੁਰੂ ਦਾ ਸ਼ਬਦ ਆ, ਗੁਰੂ ਦਾ ਉਪਦੇਸ਼ ਆ, ਬਚਨ ਆ, ਉਹ ਮੈਂ ਆਪਣੇ ਮਨ ਵਿੱਚ ਜਿਹੜਾ ਧਾਰਿਆ ਹੋਇਆ, ਔਰ ਇਹੀ ਮੇਰੀਆਂ ਮੁੰਦਰਾਂ ਹੈਗੀਆਂ। ਖਿੰਥਾ ਖਿਮਾ ਹੰਢਾਵੋ। ਔਰ ਮੈਂ ਵੀ ਖਿੰਥਾ ਪਹਿਨੀ ਹੋਈ ਆ, ਪਰ ਮੇਰੀ ਖਿੰਥਾ ਕਿਹੜੀ ਹੈਗੀ ਆ? ਖਿਮਾ। ਖਿਮਾ। ਖਿਮਾ ਜਿਹੜੀ ਆ, ਇਹ ਮੈਂ ਜਿਹੜੀ ਆ ਉਹ ਧਾਰਨ ਕੀਤੀ ਹੋਈ ਆ, ਪਹਿਨੀ ਹੋਈ ਆ। ਔਰ ਗੁਰੂ ਸਾਹਿਬ ਜਦੋਂ ਕਹਿੰਦੇ ਆ ਕਿ ਜਿਹੜੇ ਰੱਬ ਨਾਲ ਜੁੜੇ ਹੋਏ ਆ, ਉਹ ਜਿਹੜਾ ਜਿਸ ਧਨ ਦੀ ਆਪਾਂ ਪਹਿਲਾਂ ਗੱਲ ਕਰ ਚੁੱਕੇ ਆ, ਤਾਂ ਜਦੋਂ ਗੁਰੂ ਸਾਹਿਬ ਕਹਿੰਦੇ ਆ ਕਿ ਰਾਮ ਰਵੰਤਾ ਜਾਣੀਐ, ਇਕ ਮਾਈ ਭੋਗ ਕਰੇ, ਤਾਂ ਫਿਰ ਅੱਗੇ ਕਹਿੰਦੇ ਤਾਂ ਕੇ ਲੱਖਣ ਜਾਣੀਐ, ਕਿ ਜਿਹੜੇ ਸੱਚਮੁੱਚ ਉਹਦੇ ਨਾਲ ਜੁੜੇ ਹੋਏ ਆ, ਜਿਨ੍ਹਾਂ ਨੇ ਮਾਇਆ ਦੀ ਮਮਤਾ ਦਾ ਤਿਆਗ ਕਰ ਦਿੱਤਾ, ਉਹਨਾਂ ਮਨੁੱਖਾਂ ਦੇ ਲੱਛਣ ਕੀ ਆ? ਕਹਿੰਦੇ ਉਹ ਖਿਮਾ ਧਨ ਸੰਗ੍ਰਹਿ, ਕਿ ਉਹਨਾਂ ਜਿਹੜਾ ਖਿਮਾ ਰੂਪੀ ਧਨ ਆ, ਉਹ ਇਹਨੂੰ ਇਕੱਠਾ ਕਰ ਰਹੇ ਆ।
ਇਕੱਠਾ।
ਮਤਲਬ ਇਹ ਨਾਮ ਧਨ ਦਾ ਇਹ ਖਿਮਾ ਇੱਕ ਬਹੁਤ ਵੱਡਾ ਜਿਹੜਾ ਉਹਦਾ ਰੂਪ ਆ। ਫਿਰ ਜਦੋਂ ਗੁਰੂ ਸਾਹਿਬ ਕਹਿੰਦੇ ਆ ਕਿ ਜਿਹੜੇ ਸੱਚੇ ਇਨਸਾਨ ਆ, ਜਿਹੜੇ ਸੱਚਮੁੱਚ ਜਿਹੜੇ ਆ, ਹਾਂਜੀ। ਜਦੋਂ ਇੱਕ ਪ੍ਰਥਾ ਸਾਕੀ ਮਹਾਂਪੁਰਖ ਬੋਲਦੇ, ਸਾਂਝੀ ਸਗਲ ਜਹਾਨੈ ਦਾ ਜਿਹੜਾ ਪਾਵਨ ਗੁਰਵਾਕ ਆ, ਉਹਦੇ ਜਦੋਂ ਇੱਕ ਜਿਹੜਾ ਸਹੀ ਅਰਥਾਂ ਵਿੱਚ ਜਿਹੜਾ ਤਿਲਕ ਜੰਜੂ ਦਾ ਧਾਰਨੀ ਆ, ਤਾਂ ਜਦੋਂ ਗੁਰੂ ਸਾਹਿਬ ਉਹਨੂੰ ਕਹਿੰਦੇ ਆ ਕਿ ਦੇਖ ਸੱਚ ਵਰਤ, ਕਿ ਤੂੰ ਵਰਤ ਕਿਹੋ ਜਿਹਾ ਰੱਖ ਜਾਂ ਕਿਹੋ ਜਿਹਾ ਵਰਤ ਜਿਹੜਾ ਰੱਬ ਨਾਲ ਨੇੜਤਾ ਬਖਸ਼ਦਾ, ਤਾਂ ਕਹਿੰਦੇ ਆ ਸੱਚ ਵਰਤ ਸੰਤੋਖ ਤੀਰਥ, ਗਿਆਨ ਧਿਆਨ ਇਸ਼ਨਾਨ, ਦਇਆ ਦੇਵਤਾ ਖਿਮਾ ਜਪਮਾਲੀ।
ਉਹ ਕਹਿੰਦੇ ਆ ਕਿ ਜਿਹੜਾ ਦੇਵਤਾ ਉਹ ਦਇਆ ਦਾ ਬਣਾ, ਦਇਆ ਹੋਵੇ।
ਹਾਂਜੀ।
ਔਰ ਜਿਹੜਾ ਤੇਰੀ ਜਪਮਾਲੀ ਮਾਲਾ ਹੈਗੀ ਆ, ਕਹਿੰਦੇ ਖਿਮਾ ਦੀ ਜਪਮਾਲੀ ਬਣਾ। ਉਹਦਾ ਵੀ ਭਾਵੇਂ ਜਿਸੇ ਮਰਜ਼ੀ ਜਪਮਾਲਾ ਫੜ ਲੈ, ਭਾਵੇਂ 108 ਮਣਕੇ ਦੀ ਲੈ ਲੈ, ਭਾਵੇਂ ਹੋਰ ਵੱਧ ਲੈ ਲੈ, ਘੱਟ ਲੈ ਲੈ, ਭਾਵੇਂ ਰੁਦਰ ਦੀ ਲੈ ਲੈ, ਭਾਵੇਂ ਕਿਸੇ ਹੋਰ ਦੀ ਲੈ ਲੈ, ਉਸ ਮਾਲਾ ਨਾਲ ਕੁਝ ਨਹੀਂ ਹੋਣ ਲੱਗਾ। ਜੇ ਤੇਰੇ ਕੋਲ ਖਿਮਾ ਦੀ ਮਾਲਾ ਨਹੀਂ, ਤਾਂ ਕੋਈ ਹੋਰ ਮਾਲਾ ਨਾਲ, ਉਹਦੇ ਮਣਕੇ ਘੁਮਾਉਣ ਨਾਲ, ਫੇਰਨ ਨਾਲ, ਠਾਹ ਮਣਕੇ ਤੇ ਮਣਕਾ ਮਾਰਨ ਨਾਲ ਤੂੰ ਰੱਬ ਦੀ ਨੇੜਤਾ ਪ੍ਰਾਪਤ ਨਹੀਂ ਕਰ ਸਕੇਗਾ। ਤੋ ਇਸ ਲਈ ਜਿਹੜਾ ਖਿਮਾ ਹੈਗੀ ਆ, ਇਹ ਜਿਨ੍ਹਾਂ ਮਨੁੱਖਾਂ ਕੋਲ ਖਿਮਾ ਦੀ ਜਪਮਾਲਾ ਤੇ ਮਾਨਸ ਪ੍ਰਧਾਨ, ਉਹ ਸ਼੍ਰੋਮਣੀ ਮਨੁੱਖ ਆ।
ਠੀਕ।
ਤੋ ਗੁਰਬਾਣੀ ਵੀ ਜਿਹੜੀ ਆ, ਇਸ ਲਈ ਮਹਾਰਾਜ ਨੇ ਆਖਿਆ ਕਿ ਜ਼ਿਆਦਾਤਰ ਮਨੁੱਖ ਕਿਹੜੇ ਜਿਹੜੇ ਆ, ਉਹ ਖਿਮਾ ਕਰਨ ਤੋਂ ਬਿਨਾਂ ਹੀ ਚਲੇ ਗਏ। ਮਹਾਰਾਜ ਦਾ ਪਾਵਨ ਫਰਮਾਨ, ਖਿਮਾ ਬਿਹੂਣੇ ਖਪ ਗਏ, ਖੂਹਣ ਲੱਖ ਅਸੰਖ, ਗਣਤ ਨਾ ਆਵੇ ਕਿਉ ਗਣੀ, ਖਪ ਖਪ ਮੂਏ ਬਸੰਖ। ਉਸ ਲਈ ਗੁਰਬਾਣੀ ਤਾਂ ਦਇਆ ਧਰਮ ਜਿਹੜਾ ਉਹਦਾ ਦ੍ਰਿੜ ਕਰਾਇਆ ਹੋਇਆ, ਧੌਲ ਧਰਮ ਦਇਆ ਕਾ ਪੂਤ। ਤੋ ਜਿਹੜੇ ਖਿਮਾ ਨਾਲ ਹੀ ਪਹਿਲੋਂ ਜੁੜੇ ਹੋਏ ਆ, ਇਸ ਲਈ ਗੁਰਬਾਣੀ ਵਿੱਚ ਤਾਂ ਇਹਦੀ ਬਹੁਤ ਹੀ ਮਹੱਤਤਾ।
ਠੀਕ।
ਜੀ।
ਬਾਈ।